ਸੋ ਦੇਰ ਰਾਤ jalandhar ਦੇ ਵਿੱਚ ਇੱਕ ਜਿਹੜਾ ਥਾਣਾ ਸੱਤ ਦੇ ਅਧੀਨ ਜਿਹੜਾ ਇੱਕ ਪੱਤਰਕਾਰ ਦੇ ਉੱਪਰ ਹਮਲਾ ਹੋਇਆ ਔਰ ਦੇਖ ਸਕਦੇ ਹੋ ਕਿ ਹੁਣ ਮੌਕੇ ਤੇ ਜਿਹੜੀ ਪੁਲਿਸ ਹੈ ਪਹੁੰਚ ਚੁੱਕੀ ਹੈ।
ਸੋ ਜੋ ਦੂਜੀ ਪਾਰਟੀ ਜਿਹੜੇ
ਉਹ ਵੀ ਨਾਲ ਜਿਹੜੇ ਨੇ ਇੱਥੇ ਪਹੁੰਚ ਕੇ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਿ ਇੱਕ jalandhar ਦਾ ਜਿਹੜਾ ਮਾਮਲਾ ਤੁਹਾਨੂੰ ਜਿਹੜਾ ਸਾਂਝਾ ਕੀਤਾ ਜਾ ਰਿਹਾ। jalandhar ਸ਼ਹਿਰ ਦੀਆਂ ਤੁਹਾਨੂੰ ਜਿਹੜੀਆਂ ਤਸਵੀਰਾਂ ਨੇ ਜਿਹੜੀਆਂ ਸਾਂਝੀਆਂ ਕਰ ਰਿਹਾ ਦੇਰ ਰਾਤ। ਐਸਐਚਓ ਸਾਹਿਬ, ਪੱਤਰਕਾਰ ਤੇ ਹਮਲਾ ਹੋਇਆ, ਪਰ ਆਪਾਂ ਇੰਨੀ ਦੇਰੀ ਕਿਉਂ ਲਗਾਈ? ਤੁਹਾਡੇ ਆਈਓ ਸਾਹਿਬ ਮੌਕੇ ਤੇ।
ਜਿਹੜਾ ਬੰਦੇ ਫੜ ਲੈਣੇ
ਪਰ ਇੱਕ ਦੇਖੋ, ਕਵਰੇਜ ਦੌਰਾਨ ਨਿਕਲਿਆ ਘਰੋਂ, ਉਹਦੇ ਰਾਸਤੇ ਦੇ ਵਿੱਚ ਲੜਾਈ, ਕੁੱਟਮਾਰ ਕਰਨੀ, ਲਾਅ ਐਂਡ ਆਰਡਰ ਅਸੀਂ ਕਿੱਥੇ ਖੜਾ ਜੀ?
ਮੈਂ ਲਾਅ ਐਂਡ ਆਰਡਰ ਕਿੱਥੇ ਸਟੈਂਡ ਕਰਦਾ ਇਸ ਟਾਈਮ?
ਲਾਅ ਐਂਡ ਆਰਡਰ jalandhar ਦਾ ਕਿੱਥੇ ਖੜਾ ਸਰ, ਜੇ ਇਦਾਂ ਹੀ ਜਿਹੜਾ ਹਮਲੇ ਹੋਣਗੇ ਲੋਕਾਂ ਦੇ?
ਉਹਨੂੰ ਉਹ ਉਹਦਾ ਬੰਦਾ
ਸਰ, ਤੁਹਾਡੇ ਕੀ ਲੱਗਦਾ ਹੈ? ਤੁਹਾਡੇ ਕੀ ਲੱਗਦੇ?
ਤੁਹਾਡੇ ਕੀ ਲੱਗਦੇ ਜੀ?
ਤੁਹਾਡੇ ਸਰ ਨਹੀਂ, ਤੁਹਾਡੇ ਕੀ
ਕੁਛ ਨਹੀਂ ਲੱਗਦੇ।
ਹਾਂਜੀ,
ਲੱਗਦੇ ਆ?
ਤੁਸੀਂ ਆਏ, ਤੁਸੀਂ ਮੌਕੇ ਤੇ ਆਏ ਹੋ।
ਇਹ ਕੌਣ ਆ ਜੀ?
ਚਾਚਾ ਜੀ ਹੈ ਇਹਨਾਂ ਦੇ ਚਾਚਾ।
ਹਾਂਜੀ,
ਇਹਨਾਂ ਨੇ ਮੇਰੇ ਬ੍ਰਦਰ ਤੇ ਹਮਲਾ ਕੀਤਾ।
ਇਹ ਆ ਸਾਥ ਦੇਣ ਆਏ ਭਾਜੀ,
ਇਹਨਾਂ ਨੇ ਮੇ- ਹਮਲਾ
ਇਹਨਾਂ ਨੇ ਕਰਾਇਆ
ਮੌਕੇ ਤੇ ਇਹ ਸਾਥ ਦੇਣ ਆਏ, ਸਫਾਈਆਂ ਲੈਣ ਆਏ, ਹਜ਼ਾਰਾਂ ਆਏ ਸੀਗੇ ਉੱਥੇ, ਸਾਡੇ ਤੇ ਹਮਲਾ ਕੀਤਾ।
ਕੀਤਾ ਹੈਗਾ ਸਰ। ਸਰ ਮੇਰਾ ਬ- ਸਰ ਮੇਰਾ ਬ੍ਰਦਰ ਖੁਦ ਰਿਪੋਰਟਰ ਹੈ,
ਮੇਰੇ ਬ੍ਰਦਰ, ਤਿੰਨ ਬ੍ਰਦਰ ਸੀਗੇ ਆਪਾਂ, ਠੀਕ ਹੈ।
ਮਤਲਬ ਜਿਨ੍ਹਾਂ ਨੇ ਹਮਲਾ ਕੀਤਾ ਉਹਨਾਂ ਚਾਚਾ ਜੀ ਹੈ।
ਉਹਨਾਂ ਦੇ ਚਾਚਾ ਜੀ ਹੈ ਜੀ।
ਉਹਨਾਂ ਦੇ ਚਾਚਾ ਜੀ ਹੈ, ਸਫਾਈਆਂ ਲੈਣ ਆਏ ਆ।
ਇਹ ਹਮਲਾ ਇਹਨਾਂ ਦੇ ਕਹਿਣ ਤੇ ਹੋਇਆ? ਹਮਲਾ ਇਹਨਾਂ ਦੇ ਕਹਿਣ ਤੇ ਹੋਇਆ?
ਨਹੀਂ ਸਰ, ਸਾਨੂੰ ਨਹੀਂ ਪਤਾ। ਮੇਰਾ ਬ੍ਰਦਰ ਘਰੋਂ ਡਿਊਟੀ ਤੇ ਨਿਕਲਿਆ, ਠੀਕ ਹੈ। ਇਹਨਾਂ ਨੇ ਹਮਲਾ ਕੀਤਾ। ਇੱਕ ਪੱਤਰਕਾਰ ਨਹੀਂ ਸੇਫ ਹੈਗਾ, ਠੀਕ ਹੈ? ਇੱਕ ਪੱਤਰਕਾਰ ਨਹੀਂ ਸੇਫ ਹੈਗਾ, ਆਮ ਜਨਤਾ ਦਾ ਕੀ ਹੁੰਦਾ ਹੋਏਗਾ?
ਨਹੀਂ ਨਹੀਂ, ਉਹ ਕਹਿ ਰਹੇ ਜਿਨ੍ਹਾਂ ਨੇ ਹਮਲਾ।
ਆਪੋ ਸਾਡੀ ਗੱਲ, ਤੁਹਾਡੀ ਗੱਲ ਸੁਣਨਗੇ ਨਾ, ਜਦੋਂ ਤੁਹਾਡੀ ਸੁਣਨਗੇ, ਸਾਡੀ ਵੀ ਤਾਂ ਸੁਣਨਗੇ ਯਾਰ।
ਸਰ ਗੱਲ ਤਾਂ ਸੁਣੋ ਪਹਿਲਾਂ। ਉਹ ਸਰ ਗੱਲ ਤਾਂ ਸੁਣ ਲਓ, ਸਾਡੀ ਗੱਲ ਤਾਂ ਸੁਣ ਲਓ ਤੁਸੀਂ ਹੁਣ।
ਸਰ ਨਹੀਂ ਸੁਣਨਗੇ ਤੇ ਕੱਪੜੇ ਪਾੜ ਦੋਗੇ ਸੜਕ 'ਚ?
ਹਾਂਜੀ, ਮਤਲਬ ਹੀ ਕੋਈ ਨਹੀਂ ਯਾਰ।
ਅਗਲੇ ਬੰਦੇ ਨੂੰ ਮਾਰ ਕੇ ਸੁਣਨਗੇ।
ਨਹੀਂ, ਕੱਪੜੇ ਨਹੀਂ ਪਾੜੇ?
ਨਹੀਂ,
ਆ ਕੀ ਹੈ?
ਇੰਨਾ ਕੁੱਟਮਾਰ ਕੀਤੀ, ਕਿੰਨੇ ਕੀਤਾ ਇੰਨੀ ਕੁ?
ਆ ਕੀ ਹੈ? ਆ ਕੀ ਹੈ?
ਨਹੀਂ, ਬੌਂਸਰ ਹੈ ਜਿਹੜੇ।
ਇੱਕ ਮਿੰਟ, ਇੱਕ ਮਿੰਟ, ਮੌਕੇ ਤੇ ਸੀ ਤੁਸੀਂ?
ਮੈਂ ਮੈਂ ਤਾਂ ਸਮਾਂ ਬਾਅਦ ਚ ਆਇਆ ਆ, ਜਦੋਂ ਮੈਂ ਆਇਆ।
ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ ਭਾਈ, ਤੁਸੀਂ ਮੌਕੇ ਤੇ ਸੀ? ਮੇਰੀ ਬੇਨਤੀ, ਤੁਸੀਂ ਜਾਓ, ਤੁਸੀਂ ਜਾ ਸਕਦੇ ਹੋ ਜੀ, ਤੁਹਾਡਾ
ਕੋਈ ਨਹੀਂ, ਕੋਈ ਨਹੀਂ ਸਰ, ਆਓ ਜੀ।
ਨਹੀਂ, ਜਿਹੜਾ
ਕੋਈ ਰੋਲ ਹੀ ਨਹੀਂ
ਇਹ ਤੁਹਾਡੇ ਰਿਸ਼ਤੇਦਾਰ
ਬੌਂਸਰ ਹੈ ਸਰ
ਜੀ।
ਸੀਗੇ ਮੁੰਡੇ
ਜਿਹੜਾ,
ਗੋਰਾ ਭਾਈ, ਸੀਸੀਟੀਵੀ ਲੱਗੀ ਹੈ। ਸੀ- ਇਹ ਕਹਿੰਦਾ ਨਾ ਕੱਪੜੇ ਨਹੀਂ ਪਾੜੇ, ਸੀਸੀਟੀਵੀ ਲੱਗੀ ਹੈ। ਜੇ ਉੱਤੇ ਕੱਪੜੇ ਪਾੜੇ ਹੋਏ ਐਵੇਂ ਹੀ ਨਜਾਇਜ਼ ਹੀ, ਨਜਾਇਜ਼ ਹੀ।
ਨਹੀਂ ਫਿਰ ਇਹਨਾਂ ਦਾ ਕੀ ਕੰਮ ਹੈ? ਗੱਲ ਕਿਉਂ ਕਰਨਾ ਹੈ?
ਪਤਾ ਨਹੀਂ ਕਹੀ ਜਾਂਦੇ ਅਫਸਰਾਂ ਦੀ ਆਪਾਂ ਫੋਨ ਕਰਾ ਦਾਂਗੇ, ਸਾਡੀ ਪਹੁੰਚ।
ਨਾ ਇਹਨਾਂ ਨੂੰ ਕੋਈ ਜਾਣਦਾ, ਨਾ ਇਹਨਾਂ ਕੋਈ ਲੈਣਾ ਨਾ ਦੇਣਾ।
ਸੋ ਦੇਖ ਸਕਦੇ ਹੋ ਕਿ ਸਮੂਹ ਜਿਹੜੇ ਪੱਤਰਕਾਰ ਨੇ ਇਕੱਠੇ ਹੋਏ ਨੇ, jalandhar ਸ਼ਹਿਰ ਦੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ।
ਜਿਹੜੇ ਭਈਏ ਸੀਗੇ ਨਾਲ ਗੁਆਂਢ ਦੇ, ਉਹਨਾਂ ਦੀ ਕੋਈ ਲੜਾਈ ਸੀਗੀ,
ਜੀ। ਅੱਛਾ ਜੀ,
ਸਰ, ਤੁਹਾਨੂੰ ਪਤਾ ਹੀ ਨਹੀਂ ਤੁਸੀਂ ਕੀ ਕਰਨ ਆਏ ਹੋ।
ਉਹਨਾਂ ਨੇ ਧੱਕੇ।
ਤੁਹਾਨੂੰ ਸੀਸੀਟੀਵੀ ਉੱਥੇ ਲੱਗੀ ਹੋਈ ਹੈ।
ਚਲ ਆ ਜਾਓ ਫਿਰ, ਸੀਸੀਟੀਵੀ ਆ ਜਾ,
ਤੁਸੀਂ ਕਹ- ਆਓ, ਆਵਾਂਗੇ, ਆਵਾਂਗੇ, ਚਲੋ ਚਲੋ ਭਾਜੀ, ਚਲੋ।
ਭਾਜੀ, ਇਹ ਜਗ੍ਹਾ ਇਹ ਹੈ, ਤੁਸੀਂ ਰਿਕਾਰਡ ਕਰ ਸਕਦੇ ਹੋ,
ਆ ਜਾਓ।
ਨਹੀਂ
ਕੱਪੜੇ ਚੱਪਲਾਂ ਸਭ ਕੁਝ ਇੱਥੇ ਹੀ ਪਿਆ ਆ।
ਨਹੀਂ, ਤੁਹਾਨੂੰ ਤੁਹਾਨੂੰ ਕੀ ਗੱਲ ਪਤਾ ਲੱਗੀ ਜੀ ਹੁਣ ਤੱਕ?
ਆ ਜਗ੍ਹਾ
ਭਾਜੀ, ਮੈਨੂੰ ਤਾਂ ਇਹੀ ਪਤਾ ਲੱਗੀ ਕਿ ਮਤਲਬ ਵੀ ਉਹ ਸੀਗੇ,
ਨਹੀਂ ਤੁਸੀਂ।
ਹਾਂਜੀ, ਇੱਕ ਮਿੰਟ, ਇੱਕ ਮਿੰਟ।
ਉਹ ਬਈਆਂ ਦੀ ਲੜਾਈ ਸੀਗੀ, ਬਈਆਂ ਦੀ ਲੜਾਈ ਸੀਗੀ। ਉਹਨਾਂ ਨੂੰ ਛਡਾਉਣ ਦੇ ਵਿੱਚ ਹੀ ਇੱਕ ਮੁੰਡੇ ਦੇ ਜਿਹੜਾ ਆ ਉਹ ਕੋਈ ਬਾਅਦ ਚ ਇਕੱਠੇ ਹੋ ਕੇ ਆਏ ਆ।
ਸੋ ਉਸ ਪੱਤਰਕਾਰ ਨਾਲ ਵੀ ਗੱਲਬਾਤ ਕਰਾਂਗੇ ਜਿਹਦੇ ਨਾਲ ਸਾਰਾ ਇਹ ਘਟਨਾ ਵਾਪਰੀ ਹੈ। ਹਾਂਜੀ, ਕੀ ਹੋਇਆ ਕੀ ਸੀਗਾ ਰਾਜਨ ਜੀ? ਕੀ ਮਾਮਲਾ ਹੋਇਆ ਕੀ ਸੀ? ਗੱਲਬਾਤ ਕੀ ਹੋਈ ਸੀਗੀ?
ਮੈਂ ਨਾ ਭਾਜੀ ਆਪਣੇ ਘਰ ਜਾ ਰਿਹਾ ਸੀ। ਮੈਂ ਨਾ ਭਾਜੀ ਆਪਣੇ ਘਰ ਜਾ ਰਿਹਾ ਸੀ, ਮੈਂ ਨਾ ਸਮਾਨ ਲੈਣ ਲਈ ਨਾ ਆਪਣੇ ਦਿਆਨੰਦ ਚੌਂਕ ਦੇ ਵਿੱਚ ਰੁਕਿਆ ਸੀਗਾ। ਮੈਂ ਦੇਖਿਆ ਉੱਥੇ ਲੜਾਈ ਹੁੰਦੀ ਪਈ ਭਾਜੀ, ਠੀਕ ਹੈ। ਜਦੋਂ ਮੈਂ ਉੱਥੇ ਗਿਆ ਨਾ ਭਾਜੀ, ਪ੍ਰਵਾਸੀ ਲੜਦੇ ਪਏ ਸੀ ਆਪਸ ਦੇ ਵਿੱਚ। ਮੈਨੂੰ ਨਹੀਂ ਪਤਾ ਉਹ ਭਰਾ ਆ ਜਾਂ ਆਪਸ ਦੇ ਵਿੱਚ ਦੁਕਾਨਦਾਰ ਆ, ਕੌਣ ਆ ਕੌਣ ਨਹੀਂ।
ਮੈਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜਦੋਂ ਰੋਕਿਆ ਨਹੀਂ ਹਟੇ ਹੈਗੇ ਭਾਜੀ। ਹਾਂ, ਇੱਟਾਂ ਤੱਕ ਵੀ ਚੱਲੀਆਂ, ਤੁਸੀਂ ਹੁਣ ਵੀ ਮੌਕਾ ਜਿਹੜਾ ਉੱਥੇ ਜਾ ਕੇ ਦੇਖ ਸਕਦੇ ਹੋ।
ਨਹੀਂ, ਤੁਹਾਡੇ ਵੱਲੋਂ
ਮੈਂ ਦੱਸ ਰਿਹਾ ਕਿ ਜਿਹੜਾ ਨਾ ਭਾਜੀ ਉੱਥੇ ਮੌਕਾ ਤੁਸੀਂ ਹੁਣ ਵੀ ਜਾ ਕੇ ਦੇਖ ਸਕਦੇ ਹੋ, ਇੱਟਾਂ ਉੱਟਾਂ ਜਿਹੜੀਆਂ ਉਹ ਖਿਲ ਰਹੀਆਂ ਹੋਈਆਂ ਕਾਫੀ। ਤੇ ਜਦੋਂ ਮੈਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਮੈਂ ਕਿਹਾ ਯਾਰ ਨਾ ਕਰੋ ਇਹੋ ਜਿਹੀਆਂ ਹਰਕਤਾਂ, ਠੀਕ ਹੈ ਭਾਜੀ। ਉਹ ਲੜਦੇ ਲੜਦੇ ਨਾ ਇੱਥੇ ਤੱਕ ਆ ਗਏ, ਇਸੇ ਸਪੋਰਟ ਤੇ ਥੋੜੀ ਜਿਹੀ ਉੱਥੇ ਆ ਭਾਜੀ ਹਨੇਰਾ, ਉੱਥੋਂ ਤੁਸੀਂ ਦੇਖ ਸਕਦੇ ਹੋ।
ਤੁਹਾਨੂੰ ਪੁਲਿਸ ਵੱਲੋਂ ਮਦਦ ਮਿਲ ਰਹੀ ਹੈ?
ਨਹੀਂ ਜੀ,
ਮੈਨੂੰ ਬਿਲਕੁਲ ਮਦਦ ਨਹੀਂ ਮਿਲ ਸਕਦੀ।
ਨਹੀਂ, ਅੱਛਾ, ਇੱਥੇ ਇੱਥੇ ਦੇ ਨਾ ਆ ਗਏ, ਇੱਥੇ ਦੇ ਨਾ ਆ ਗਏ।
ਮੈਨੂੰ ਮੈਨੂੰ ਨਾ ਮੈਂ ਦੱਸ ਮੈਂ ਦੱਸ ਪੁਲਿਸ ਚਲ ਗਈ ਉਧਰ।
ਉਸ ਤੋਂ ਬਾਅਦ ਤੁਹਾਡੇ ਵੱਲ ਤੁਹਾਡੇ ਦਾ ਹਮਲਾ ਕਿੰਨੇ ਕਿੰਨਾ ਵੱਲੋਂ ਕੀਤਾ ਗਿਆ?
ਮੈਨੂੰ ਨਾ ਹੁਣ ਵੀ ਭਾਜੀ ਇੱਥੇ ਦੇ ਹੀ ਰਹਿਣ ਵਾਲੇ ਆ ਤਿੰਨ ਤੋਂ ਚਾਰ ਜਣੇ ਆ ਜਿਨ੍ਹਾਂ ਨੇ ਹਮਲਾ ਕੀਤਾ, ਜਾਨਲੇਵਾ ਹਮਲਾ ਕੀਤਾ ਭਾਜੀ ਸਾਡੇ ਤਿੰਨਾਂ ਭਰਾਵਾਂ ਦੇ ਉੱਤੇ। ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ, jalandhar ਦੇ ਕਮਿਸ਼ਨਰ ਜਿਹੜੇ ਨੇ ਸ਼੍ਰੀ ਧਨਪ੍ਰੀਤ ਕੌਰ ਜੀ, ਉਹਨਾਂ ਅੱਗੇ ਬੇਨਤੀ ਕਰਦਾ ਕਿ ਇੱਕ ਡੇਢ ਘੰਟੇ ਤੋਂ ਉੱਪਰ ਹੋ ਗਿਆ ਮੈਨੂੰ ਐਸਐਚਓ ਸਾਹਿਬ ਨੂੰ ਫੋਨ ਕੀਤੇ ਹੋਏ, ਉਹਦੇ ਤੋਂ ਬਾਅਦ ਪਹੁੰਚਦੇ ਆ ਤੇ ਹੱਸ ਹੱਸ ਕੇ ਗੱਲਾਂ ਕਰਦੇ ਆ ਕਿ ਤੁਸੀਂ ਰਹਿਣ ਦਿਓ, ਜੇਕਰ jalandhar ਸ਼ਹਿਰ ਦੇ ਵਿੱਚ ਪੱਤਰਕਾਰ ਹੀ ਸੇਫ ਨਹੀਂ ਹੈਗੇ ਤਾਂ ਜਿਹੜੀ ਆਮ ਜਨਤਾ ਉਹ ਕਿਵੇਂ ਸੇਫ ਹੈ?
ਹੂੰ
ਮੇਰੀ ਉਹਨਾਂ ਅੱਗੇ ਬੇਨਤੀ ਹੈ, ਡੀਜੀਪੀ ਪੰਜਾਬ ਅੱਗੇ ਬੇਨਤੀ ਹੈ, ਸੀਐਮ ਮੋਰੇ ਸੀਐਮ ਮਾਨ ਮੋਰੇ ਜਿਹੜੀ ਮੇਰੀ ਬੇਨਤੀ ਹੈ ਕਿ ਇਹੋ ਜਿਹੜੇ ਅਫਸਰ ਨੇ ਇਹਨਾਂ ਨੂੰ ਜਿਹੜਾ ਆ ਬੇਨਤੀ ਹੈ ਮੇਰੀ ਕਿ ਹੱਥ ਬੰਨ੍ਹ ਕੇ ਘਰੇ ਬਿਠਾ ਦਿਓ ਜੇ ਇਹ ਕਾਰਵਾਈ ਕਰਕੇ ਨਹੀਂ ਖੁਸ਼ ਹੈਗੇ, ਕਿਉਂਕਿ ਇਹਨਾਂ ਦੇ ਏਐਸਆਈ ਸਾਹਿਬ ਵੀ ਆਉਂਦੇ ਨੇ ਤੇ ਉਹ ਕਹਿੰਦੇ ਨੇ ਛੱਡ ਪਰੇ, ਹੱਸ ਹੱਸ ਕੇ ਗੱਲਾਂ ਕਰਦੇ ਨੇ।
ਜੀ
ਜੇਕਰ ਮੈਂ ਜਾਂ ਮੇਰੇ ਪਰਿਵਾਰ ਦੇ ਵਿੱਚੋਂ ਕਿਸੇ ਵੀ ਜੀਅ ਨੂੰ ਕੁਝ ਹੁੰਦਾ ਆ ਤੇ ਜਿਹੜੇ ਪਰਿਵਾਰ ਨਾਲ ਅੱਜ ਲੜਾਈ ਝਗੜਾ ਹੋਇਆ ਉਹ ਜ਼ਿੰਮੇਵਾਰ ਆ ਜੀ, ਜਿਨ੍ਹਾਂ ਨੇ ਮੇਰੇ ਉੱਤੇ ਹਮਲਾ ਕੀਤਾ।
ਹੂੰ
ਠੀਕ ਹੈ ਜੀ। ਥਾਣਾ ਸੱਤ ਦੇ ਜਿਹੜੇ ਨੇ ਉਹ ਐਸਐਚਓ ਤੇ ਏਐਸਆਈ ਸਤਪਾਲ ਜੀ ਜਿਹੜੇ ਨੇ ਉਹ ਜ਼ਿੰਮੇਵਾਰ ਨੇ।
ਤੁਸੀਂ ਇਕੱਲੇ ਸੀਗੇ ਉਸ ਵੇਲੇ ਜਦੋਂ ਤੁਹਾਡੇ ਤੇ ਅਟੈਕ ਹੋਇਆ?
ਮੈਂ ਇਕੱਲਾ ਸੀਗਾ ਭਾਜੀ। ਉਦੋਂ ਤੋਂ ਬਾਅਦ ਮੈਂ ਆਪਣੇ ਪਰਿਵਾਰ ਨੂੰ ਫੋਨ ਕੀਤਾ, ਮੇਰੇ ਬ੍ਰਦਰ ਆਏ ਨੇ ਭਾਜੀ, ਉਹਨਾਂ ਨੇ ਉਹਨਾਂ ਉੱਤੇ ਵੀ ਆਂਦਿਆ ਜਿਹੜਾ ਉਹ ਹਮਲਾ ਕੀਤਾ।
ਜਿਨ੍ਹਾਂ ਵੱਲੋਂ ਹਮਲਾ ਕੀਤਾ ਗਿਆ ਉਹ ਵਿਅਕਤੀ ਕੌਣ ਆ?
ਭਾਜੀ ਇੱਥੇ ਗੜੇ ਦੇ ਰਹਿਣ ਵਾਲੇ ਆ, ਆ ਈਦਗਾਹ ਮਹੱਲਾ ਪੈਂਦਾ ਹੈ ਸ਼ਾਇਦ, ਇੱਥੇ ਦੇ ਰਹਿਣ ਵਾਲੇ ਆ।
ਕੋਈ ਨਿੱਜੀ ਦੁਸ਼ਮਣੀ ਹੋਵੇ ਤੁਹਾਡੀ ਉਹਨਾਂ ਨਾਲ?
ਪੁਲਿਸ ਕੋਈ ਦੁਸ਼ਮਣੀ ਨਹੀਂ ਭਾਜੀ, ਸਿਰਫ ਪ੍ਰਵਾਸੀਆਂ, ਕੋਈ ਰਹਿਣਾ ਦੇਣਾ ਨਹੀਂ, ਕੋਈ ਜਾਣ ਨਹੀਂ, ਕੋਈ ਪਹਿਚਾਨ ਨਹੀਂ ਭਾਜੀ, ਸਿਰਫ ਪ੍ਰਵਾਸੀਆਂ ਨੂੰ
ਕੋਈ ਵੀ ਤੁਹਾਡਾ ਕੋਈ ਲੈਣ ਦੇਣ ਨਹੀਂ, ਰਾਹ ਵਾਸਤਾ ਨਹੀਂ ਉਹਨਾਂ ਨਾਲ।
ਤੇ ਇੱਕ ਸ਼ਖਸ ਇੱਥੇ ਆਏ ਸੀਗੇ, ਇੱਕ ਸ਼ਖਸ ਇੱਥੇ ਆਏ ਸੀਗੇ, ਉਹ ਕੌਣ ਸੀ ਉਹਨਾਂ ਦੇ?
ਪ੍ਰਵਾਸੀਆਂ ਨੂੰ ਪ੍ਰਵਾਸੀਆਂ ਨੂੰ ਪ੍ਰਵਾਸੀਆਂ ਨੂੰ ਰੋਕ।
ਨਹੀਂ, ਕੌਣ ਸੀ ਉਹਨਾਂ ਦੇ?
ਮੈਨੂੰ ਮੈਨੂੰ ਨਹੀਂ ਪਤਾ ਭਾਜੀ ਉਹ ਕੌਣ ਆ ਕੌਣ ਨਹੀਂ, ਮਗਰ।
ਸੋ ਰਾਤ ਦੇਖ ਸਕਦੇ ਹੋ ਜੀ, jalandhar ਦੇ ਵਿੱਚ ਇੱਕ ਜਿਹੜੇ ਪੱਤਰਕਾਰ ਨੇ ਉਹਦੇ ਉੱਤੇ ਹਮਲਾ ਹੋਇਆ।
ਸੋ ਬਿਲਕੁਲ
ਤਸਵੀਰਾਂ jalandhar ਸ਼ਹਿਰ ਤੋਂ ਨੇ।
ਤੁਹਾਨੂੰ ਦੱਸ ਦਈਏ
ਮੌਕੇ ਤੇ ਪੁਲਿਸ ਦੇਖ ਸਕਦੇ ਹੋ ਕਿ ਕਾਰਵਾਈ ਕਰੇਗੀ ਜਾਂ ਨਹੀਂ ਕਰੇਗੀ, ਇਹ ਤਾਂ ਜਿਹੜਾ ਹੁਣ ਸਮਾਂ ਹੀ ਦੱਸੇਗਾ, ਕਿਉਂਕਿ ਜੋ ਵਿਅਕਤੀ ਦਾ ਕਹਿਣਾ, ਜੋ ਕਿ ਇਸ ਲੜਕੇ ਦਾ ਕਹਿਣਾ ਰਾਜਨ ਦਾ, ਕਿ ਮੈਂ ਜਦੋਂ ਇੱਥੇ ਆਇਆ ਸੀ ਤੇ ਕੋਈ ਵਿਅਕਤੀ ਲੜ ਰਹੇ ਸੀ, ਤਾਂ ਉਸ ਤੋਂ ਬਾਅਦ ਜਿਹੜਾ ਲੜਾਈ ਦੇ ਦੌਰਾਨ ਜਿਹੜਾ ਉੱਥੇ ਕਾਫੀ ਜਿਹੜਾ ਵਿਵਾਦ ਵੱਧ ਜਾਂਦਾ ਤਾਂ ਜਿਹੜਾ ਪੱਤਰਕਾਰ ਦੇ ਉੱਪਰ ਹਮਲਾ ਹੋ ਜਾਂਦਾ।
ਆ ਮੌਕੇ ਦੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਗਲੀ ਦੇ ਰਹਿਣ ਵਾਲੇ ਦੱਸਿਆ ਜਾ ਰਿਹਾ ਜਿੱਥੇ ਕਿ ਇਹ ਸਾਰਾ ਹਮਲਾ ਹੋਇਆ।
ਸੋ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, jalandhar ਸ਼ਹਿਰ ਦੀਆਂ ਤਸਵੀਰਾਂ ਨੇ। ਇਹ ਸਾਡੇ ਮੌਕੇ ਦੇ ਜਿਹੜੇ ਐਸਐਚਓ ਸਾਹਿਬ ਨੇ ਉਹ ਦੇਖ ਕੇ ਹੱਲੇ ਵੀ ਕੋਈ ਵੀ ਉਹਨਾਂ ਵੱਲੋਂ ਕੋਈ ਹਿਲਜੁਲ ਜਿਹੜੀ ਨਜ਼ਰ ਨਹੀਂ ਆ ਰਹੀ।
ਸਰ, ਐਸਐਚਓ ਸਾਹਿਬ ਇੱਕ ਗੱਲ ਹੈ ਵੱਡੀ, ਐਸਐਚਓ ਸਾਹਿਬ ਇੱਕ ਗੱਲ ਹੈ ਕਿ ਜਿਨ੍ਹਾਂ ਵੱਲੋਂ ਹਮਲਾ ਕੀਤਾ ਗਿਆ ਉਹ ਤੁਹਾਡੇ ਸਾਹਮਣੇ ਇੱਕ ਵੀਡੀਓ ਬਣਾ ਰਹੇ ਸੀਗੇ, ਹੋ ਸਕਦਾ ਕੱਲ ਨੂੰ ਸਾਡੇ ਤੇ ਵੀ ਹਮਲਾ ਕਰਨ। ਮਤਲਬ ਗੁੰਡਾਗਰਦੀ ਇੱਥੇ, ਗੁੰਡਾਗਰਦੀ ਹੋ ਰਹੀ ਹੈ ਇੱਥੇ।
ਤੁਹਾਡੇ ਏਰੀਆ ਦੇ ਵਿੱਚ ਗੁੰਡਾਗਰਦੀ ਹੋ ਰਹੀ ਹੈ ਜਾਂ ਇਲਾਕਾ ਜਾਂ ਇਹ ਇਹ ਜਾਂ ਇਲਾਕਾ ਤੁਸੀਂ ਛੱਡਦੇ ਗੁੰਡਿਆਂ ਦੇ ਹਵਾਲੇ ਕਰਦੇ ਹੋ ਜਾਂ ਗੁੰਡਾ ਤੱਤਵ ਦੇ ਜਿਹੜਾ ਇਲਾਕਾ ਹਵਾਲੇ ਕਰਦੇ ਹੋ?
ਤੁਹਾਡੇ ਸਾਹਮਣੇ ਵੀਡੀਓ ਬਣਾ ਰਹੇ ਆ।
ਸਰ, ਤੁਹਾਨੂੰ ਤੁਸੀਂ ਥਾਣਾ ਪ੍ਰਭਾਰੀ ਹੋ ਇੱਥੇ, ਤੁਹਾਡੇ ਕੋਲ ਇੰਨੀ ਪਾਵਰ ਨਹੀਂ, ਬੰਦੇ ਤੁਹਾਡੇ ਸ਼ਰੇਆਮ ਅੰਦਰ ਹੈ।
ਰਮੇਸ਼ ਜੀ, ਰਮੇਸ਼ ਜੀ, ਤੁਸੀਂ ਤੇ ਥਾਣਾ ਪ੍ਰਭਾਰੀ ਲੱਗੇ ਹੋ, ਥਾਣਾ ਪ੍ਰਭਾਰੀ ਡਿਊਟੀ ਹੁੰਦੀ ਹੈ।
ਇੱਕ ਮਿੰਟ, ਪਹਿਲਾਂ ਗੱਲ ਸੁਣੋ।
ਜੀ, ਜੀ, ਤੁਹਾਡੀ ਵੀ ਸੁਣ ਰਹੇ ਸੀ।
ਜਿਹੜਾ ਮੈਨੂੰ ਕੰਪਲੇਂਟ ਦਰਖਾਸਤ ਦੇਵੇ।
ਨਹੀਂ, ਦਰਖਾਸਤ ਦੇ ਦਿੱਤੀ ਤੁਹਾਨੂੰ, ਲਿਖਾ ਤਾਂ ਦਿੱਤੀ ਉਹਨੇ।
ਸਰ, ਇੱਕ ਇੱਕ ਛੋਟੀ ਗੱਲ ਹੈ, ਤੁਸੀਂ ਵੀ ਇੱਥੇ ਮੌਕੇ ਤੇ, ਸਰ ਗੱਲ ਤਾਂ ਸੁਣੋ, ਸਰ ਗੱਲ ਤਾਂ ਸੁਣ ਲਓ ਸਰ।
ਇਹ ਤੁਸੀਂ ਕੰਪਲੇਂਟ ਉਹਨਾਂ ਦੀ ਲਿਖੀ, ਉਹਨਾਂ ਦੀ ਲਿਖੀ ਕੰਪਲੇਂਟ ਤੁਸੀਂ?
ਸਰ ਗੱਲ ਤਾਂ ਸੁਣ ਲਓ ਸਰ, ਇੱਕ ਮਿੰਟ ਗੱਲ ਸੁਣੋ।
ਨਹੀਂ, ਆ ਕਿਹਦੀ ਲਿਖੀ ਕੰਪਲੇਂਟ
ਚਲੋ ਆਈਓ ਸਾਹਿਬ, ਤੁਸੀਂ ਮੌਕੇ ਤੇ ਆਇਓ, ਤੁਹਾਡੇ ਸਾਹਮਣੇ ਹੁਣ ਤੁਸੀਂ ਇੱਥੇ ਖੜੇ ਹੋ, ਤੁਹਾਡੇ ਸਾਹਮਣੇ ਇੱਕ ਮੁੰਡਾ ਅੰਦਰੋਂ ਵੀਡੀਓ ਬਣਾ ਰਿਹਾ, ਜਾਣੀ ਕਿ ਉਹ ਸਾਡੇ ਤੇ ਹਮਲਾ ਕਰਨ ਦੀ ਸੋਚ ਰਿਹਾ ਬੰਦਿਆਂ ਦੀ ਵੀਡੀਓ ਬਣਾ ਕੇ। ਨਹੀਂ, ਇਹ ਕਿੱਦਾਂ ਹੋ ਜਾਏਗਾ?
ਮਤਲਬ ਕਿ ਉਹ ਵੀਡੀਓ ਕਾਹਦੇ ਲਈ ਬਣਾ ਰਿਹਾ ਉਹ?
ਸਰ, ਤੁਹਾਡੇ ਸਾਹਮਣੇ ਵੀਡੀਓ ਬਣਾਈ ਹੈ।
ਸਾਡੇ ਵੀਡੀਓ ਬਣਾਉਂਦੇ ਜੀ, ਰਾਈਟਸ ਹੈਗੇ।
ਜੇ ਕੱਲ ਨੂੰ ਕਿਸੇ ਦਾ ਹਮਲਾ ਹੁੰਦਾ, ਉਹਦੇ ਉਹਦਾ ਜ਼ਿੰਮੇਵਾਰ ਤੁਸੀਂ ਹੋਵੋਗੇ।
ਕੀ ਅਧਿਕਾਰ ਹੈ
ਥਾਣੇ ਤਾਂ ਨਹੀਂ ਇਹ ਬੰਦੇ ਚਲੇ ਗਏ ਉਧਰ?
ਭਾਜੀ, ਇੱਥੇ
ਸਰ, ਜਿਹੜਾ ਹੁਣੇ ਤੇ ਬੰਦਾ ਅੰਦਰ ਗਏ ਆ, ਹੁਣੇ ਤੇ ਬੰਦੇ ਅੰਦਰ ਗਏ ਆ।
ਐਸਐਚਓ ਸਾਹਿਬ, ਐਸਐਚਓ ਸਾਹਿਬ, ਗੱਲ ਸੁਣ ਲਓ।
ਉਹ ਹੁਣੇ ਤੇ ਬੰਦੇ ਅੰਦਰ ਗਏ ਆ।
ਤੁਹਾਡੇ ਸਾਹਮਣੇ ਅੰਦਰੋਂ ਵੀਡੀਓ ਬਣਾ ਰਿਹਾ ਉਹ, ਤੁਸੀਂ ਇੱਥੇ ਖੜੇ ਹੋ, ਤੁਹਾਨੂੰ ਆਪਾਂ ਲਾਈਵ ਦਿਖਾ ਦਿੰਨੇ ਆ, ਤੁਸੀਂ ਕਹਿੰਦੇ ਹੋ ਬੰਦੇ ਥਾਣੇ ਤੇ ਨਹੀਂ ਚਲੇ ਗਏ। ਇਹ ਕੀ ਗੱਲ ਕਰ ਰਹੇ ਹੋ?
ਤੁਸੀਂ ਪੁਲਿਸ ਦੀ ਵਰਦੀ ਪਾਈ ਹੈ ਰਮੇਸ਼ ਜੀ, ਤੁਸੀਂ ਝੂਠ ਕਿਉਂ ਬੋਲਦੇ ਪਏ? ਹੁਣੇ ਤੁਹਾਡੇ ਸਾਹਮਣੇ ਬੰਦੇ ਗਏ ਆ।
ਤੁਹਾਡੇ ਸਾਹਮਣੇ ਤਾਂ ਵੀਡੀਓ ਬਣਾ ਰਿਹਾ ਬੰਦਾ, ਤੁਹਾਡੇ ਸਾਹਮਣੇ ਵੀਡੀਓ ਬਣਾ ਰਿਹਾ।
ਨਹੀਂ, ਤੁਸੀਂ ਕਾਰਵਾਈ ਨਹੀਂ ਕਰਨੀ।
ਰਮੇਸ਼ ਜੀ, ਰਮੇਸ਼ ਜੀ,
ਨਹੀਂ, ਤੁਸੀਂ ਤੁਸੀਂ ਕਹਿ ਦਿਓ।
ਕਾਰਵਾਈ ਕਰਨੀ ਹੈ, ਨਹੀਂ ਕਰਨੀ ਹੱਸੋ ਤੁਸੀਂ।
ਆਪਾਂ ਕਾਰ ਆਪਾਂ ਕਾ- ਇੱਕ ਮਿੰਟ ਕੇਸ਼ਵ, ਆਪਾਂ ਕਾਰਵਾਈ ਕਿਉਂ ਨਹੀਂ ਕਰ ਰਹੇ ਸਰ ਬੰਦੇ?
ਰੁਕੋ ਯਾਰ, ਇੱਕ ਮਿੰਟ ਰੁਕੋ ਲਓ।
ਹਾਂਜੀ ਹਾਂਜੀ।
ਤੁਸੀਂ ਮੈਨੂੰ ਸ਼੍ਰੀਮਾਨ ਜੀ ਪਹਿਲਾਂ ਕੰਪਲੇਂਟ ਦਿਓ।
ਸਰ, ਮੈਂ ਮਰ ਜਾਵਾਂ, ਉਸ ਤੋਂ ਬਾਅਦ ਕੰਪਲੇਂਟ ਲਵੋਗੇ? ਤੇ ਹੋਰ ਮੈਂ ਕੀ ਕਰਾਂ? ਤੇਜ਼ ਧਾਰ ਹਥਿਆਰ ਲੈ ਕੇ ਚੌਂਕ 'ਚ ਖੜੇ ਵੇਟ ਕਰਦੇ ਪਏ, ਕਦੋਂ ਆਵਾਂ, ਕਦੋਂ ਮਰੋ।
ਵੀ ਸੁਣ ਲਓ, ਮੇਰਾ ਆਈਓ ਕੋਲ ਖੜਾ ਆ, ਤੁਸੀਂ
ਉਹ ਹੱਸ ਹੱਸ ਕੇ ਗੱਲਾਂ ਕਰਦੇ, ਮੈਨੂੰ ਇੱਕੋ ਗੱਲ ਕਹਿੰਦੇ, ਰਹਿਣ ਦੇ, ਰਹਿਣ ਦੇ। ਮੇਰੇ ਕੋਲ ਰਿਕਾਰਡ ਆ, ਔਨ ਰਿਕਾਰਡ ਪਿਆ ਸਰ।
ਸਰ, ਲਿਖੋ ਕੰਪਲੇਂਟ, ਲਿਖਾਓ ਕੰਪਲੇਂਟ, ਲਿਖਾਓ ਜੀ।
ਕੰਪਲੇਂਟ ਲਗਾਓ, ਪਾਰਟੀ ਅੰਦਰ ਹੈ।
ਸਰ, live
ਹਾਂਜੀ, ਤੁਸੀਂ ਕੰਪਲੇਂਟ ਲਗਾਓ, ਕੰਪਲੇਂਟ ਲਗਾਓ, ਪਾਰਟੀ ਅੰਦਰ ਲਗਾਓ ਜੀ ਸਰ, ਇੱਥੇ ਲਿਖ ਲਓ ਜੀ ਸਰ।
ਕੰਪਲੇਂਟ ਲਿਖਾਓ। ਸੋ ਤਸਵੀਰਾਂ ਤੁਹਾਨੂੰ ਜਿਹੜੀਆਂ jalandhar ਸ਼ਹਿਰ ਤੋਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜਿੱਥੇ ਕਿ ਇੱਕ ਵਿਵਾਦ ਆ ਜਿਹੜਾ ਪੱਤਰਕਾਰ ਦੇ ਨਾਲ ਹੋਇਆ ਤਾਂ ਉਹਦੇ ਉੱਤੇ ਜਿਹੜਾ ਹਮਲਾ ਕੀਤਾ ਗਿਆ, ਤਾਂ ਮੌਕੇ ਦੇ ਥਾਣਾ ਪ੍ਰਭਾਰੀ ਨੇ, ਪਰ ਕੋਈ ਵੀ ਜਿਹੜਾ ਇਸ ਵੇਲੇ ਕਾਰਵਾਈ ਜਿਹੜੀ ਹੈ ਨਹੀਂ ਕੀਤੀ ਜਾ ਰਹੀ। ਸੋ ਤਸਵੀਰਾਂ ਦੇਖ ਸਕਦੇ ਹੋ ਕਿ ਅੰਦਰ ਉਹਨਾਂ ਵੱਲੋਂ ਜਿਹੜੀ ਵੀਡੀਓ ਵੀ ਜਿਹੜੀ ਬਣਾਈ ਜਾ ਰਹੀ ਸੀ।
ਜਿਹੜੀ ਕਿ ਲਿਖਤ ਜਿਹੜੀ ਅ, ਕਾਰਵਾਈ ਜਿਹੜੀ ਹੋ ਰਹੀ ਆ ਹੁਣ।
ਵਿਵਾਦ ਹੋਇਆ, ਉੱਥੇ ਹੀ ਇੱਕ ਜਿਹੜਾ ਪੱਤਰਕਾਰ ਆ ਉਹਦਾ ਕਹਿਣਾ ਕਿ ਮੇਰੇ ਉੱਤੇ ਜਿਹੜਾ ਅਟੈਕ ਹੈ ਕੀਤਾ ਗਿਆ ਔਰ ਉੱਤੇ ਹਮਲਾ ਜਿਹੜਾ ਕਰ ਦਿੱਤਾ ਗਿਆ। ਰਾਤ ਜਿਹੜੀ ਥਾਣਾ ਸੱਤ ਦੀ ਪੁਲਿਸ ਵੱਲੋਂ ਹੱਲੇ ਤੱਕ ਕੋਈ ਵੀ ਜਿਹੜੀ ਕਾਰਵਾਈ ਹੈ ਉਹ ਨਹੀਂ ਕੀਤੀ ਗਈ। ਉਹਨੂੰ ਲੈ ਕੇ ਜਿਹੜਾ ਸਾਰੇ ਹੀ ਜਿਹੜੇ ਪੱਤਰਕਾਰ ਭਾਈਚਾਰਾ jalandhar ਸ਼ਹਿਰ ਤੋਂ ਇੱਥੇ ਪਹੁੰਚਿਆ ਹੋਇਆ ਔਰ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਇਹ ਕਾਰਵਾਈ ਹੈ ਕੀਤੀ ਜਾਵੇ ਔਰ ਜਿਹੜਾ ਬਣਦਾ ਇਨਸਾਫ ਹੈ ਜਿਹੜਾ ਪੱਤਰਕਾਰ ਨੂੰ ਮਿਲੇ। ਔਰ ਉਸ ਨੂੰ ਲੈ ਕੇ ਜਿਹੜਾ ਅ, ਝਗੜਾ ਜਿਹੜਾ ਹੋ ਰਿਹਾ ਸੀਗਾ, ਤਾਂ ਉੱਥੇ ਹੀ ਹੁਣ ਪੁਲਿਸ ਪ੍ਰਸ਼ਾਸਨ ਦੇ ਜਿਹੜੇ ਥਾਣਾ ਪ੍ਰਭਾਰੀ ਨੇ ਉਹ ਵੀ ਇੱਥੇ ਪਹੁੰਚੇ ਨੇ ਔਰ ਮੌਕੇ ਤੇ ਜਿਹੜੀ ਕੰਪਲੇਂਟ ਆ ਹੁਣ ਉਹਨਾਂ ਵੱਲੋਂ ਲਿੱਤੀ ਗਈ ਹੈ, ਕੰਪਲੇਂਟ ਜਿਹੜੀ ਦਰਜ ਕੀਤੀ ਗਈ ਹੈ ਪੁਲਿਸ ਵੱਲੋਂ ਔਰ ਕਾਫੀ ਦੇਰ ਬਾਅਦ ਜਿਹੜੀ ਪੁਲਿਸ ਨੇ ਜਿਹੜੀ ਕੰਪਲੇਂਟ ਆ ਉਹ ਦਰਜ ਕੀਤੀ ਹੈ।
ਰਾਜਨ ਜੀ, ਤੁਸੀਂ ਸਾਈਨ ਕਰੋ।
ਰਾਜਾ ਯਾਰ, ਇਹਨਾਂ ਦਾ ਨਾਂ ਦਾ ਸਿੱਧੀ ਗੱਲ ਕਿ ਕੌਣ ਹੈਗਾ ਬੰਦਾ, ਇਹ ਵੀ ਹੈ ਨਾ।
ਸਰ, ਉਹ ਕਹਿੰਦੇ ਜੀ ਮੈਨੂੰ ਪਤਾ ਹੀ ਨਹੀਂ ਹੈਗਾ ਜੀ ਹਮਲਾ ਹੋਇਆ, ਉਹਨਾਂ ਨੂੰ ਪਤਾ ਹੀ ਨਹੀਂ, ਬੰਦੇ ਪਛਾਣਦੇ ਹੀ ਨਹੀਂ
ਉਹ ਘਰ ਹੈ ਦੱਸਦੇ ਪਏ ਐਸਐਚਓ ਸਾਹਿਬ।
ਸਰ, ਇਦਾਂ ਹੁੰਦਾ ਕਿ ਮੇਰੇ ਨਾਂ ਨਹੀਂ ਪਤਾ ਹੁੰਦਾ, ਘਰ ਦਾ ਪਤਾ ਹੁੰਦਾ।
ਘਰ ਦੱਸ ਦਿੱਤਾ ਕਹਿੰਦੇ।
ਉਹ ਆਪਾਂ ਚੈੱਕ ਕਰ ਲੈਂਦੇ ਆ।
ਤੇ ਸਰ, ਇੱਕ ਹੋਰ ਗੱਲ ਆ ਛੋਟੀ ਜਿਹੀ।
ਕਰ ਇਹਨੂੰ ਕਰ ਦੇ।
ਐਸਐਚਓ ਸਾਹਿਬ।
ਹਾਂਜੀ ਹਾਂਜੀ।
ਇੱਕ ਛੋਟੀ ਗੱਲ ਆ, ਤੁਹਾਡੇ ਸਾਹਮਣੇ ਇਸ ਘਰ ਦੇ ਅੰਦਰ ਇੱਕ ਮੁੰਡਾ ਵੀਡੀਓ ਬਣਾ ਰਿਹਾ ਸੀਗਾ ਤੇ ਹੁਣ ਉਹਦੇ ਤੇ ਕੋਈ ਕਾਰਵਾਈ
ਉਹਨੂੰ ਰਾਉਂਡ ਅਪ ਕਰੋਗੇ ਤੁਸੀਂ?
ਨਹੀਂ ਨਹੀਂ, ਦੇਖ
ਨਹੀਂ ਸਰ, ਦੇਖਣਾ ਨਹੀਂ ਸਰ, ਔਨ ਰਿਕਾਰਡ ਹੈ, ਲਾਈਵ ਚੱਲ ਰਿਹਾ ਸਰ।
ਹੋ ਸਕਦਾ ਕਿਸੇ ਦੇ ਹੋਰ
ਉਹ ਵੀਡੀਓ ਬਣਾ ਰਿਹਾ ਕੌਣ ਆ ਉਹ?
ਰਾਜਾ ਨੂੰ ਦੱਸ ਯਾਰ ਕਿਹੜਾ ਬੰਦਾ ਕੌਣ ਆ?
ਉਹ ਅੰਦਰ ਹੈ
ਅੰਦਰ ਬੈਠੇ ਆ ਸਰ।
ਜਿਹਦੇ ਵੱਲੋਂ ਵੀਡੀਓ ਬਣਾਈ ਗਈ ਹੈ ਸਰ, ਉਹਨੂੰ ਵੀ ਰਾਉਂਡ ਅਪ ਕੀਤਾ ਜਾਏਗਾ।
ਇੱਕ ਦਾ ਨਾਮ ਹੋਰ ਕੀ ਹੈ ਯਾਰ?
ਟੋਟਲ ਸਰ ਓ ਯਾਰ ਨਾਂ ਨੂੰ ਗੋਲੀ ਮਾਰ, ਅੰਦਰ ਬੈਠਾ।
ਅੰਦਰ ਨੇ
ਦੋਨੇ
ਸੋ ਪੁਲਿਸ ਜਿਹੜੀ ਹੈ ਹੁਣ ਪੁੱਛ ਰਹੀ ਹੈ ਜੀ ਕੌਣ ਹੈ ਵਿਅਕਤੀ ਜਿਹਦੇ ਵੱਲੋਂ ਹਮਲਾ ਕੀਤਾ ਗਿਆ। ਤਕਰੀਬਨ ਇੱਕ ਘੰਟੇ ਬਾਅਦ ਪੁਲਿਸ ਨੇ ਇਹ ਗੱਲ ਪੁੱਛੀ ਹੈ ਕਿ ਉਹ ਵਿਅਕਤੀ ਕੌਣ ਹੈ ਕਿ ਜਿਹਦੇ ਵੱਲੋਂ ਹਮਲਾ ਕੀਤਾ ਗਿਆ।
ਜੇ ਉਹਨਾਂ ਰਾਉਂਡ ਅਪ ਕੀਤਾ ਜਾਂਦਾ ਕਿ ਨਹੀਂ ਕੀਤਾ ਜਾਂਦਾ?
ਕੀ ਕਹਿੰਦੇ ਤੁਸੀਂ?
ਲੜਾਈ ਭਈਆਂ ਦੀ ਆਪਸ ਵਿੱਚ ਹੋਈ ਹੈ ਔਰ ਹਾਂਜੀ, ਬਿਲਕੁਲ, ਮੈਂ ਇੱਥੇ ਸੀ।
ਤੁਸੀਂ ਉੱਥੇ ਸੀਗੇ? ਅੱਛਾ।
ਤੇ ਜਿਹੜਾ ਰਾਹੁਲ ਜਿਹੜਾ ਰਾਹੁਲ ਹੈ ਐਨ ਐਸ ਰਾਜਨ ਨੇ ਨਾ ਉਹਨੂੰ ਇੱਕ ਭਈਏ ਨੂੰ ਕੁੱਟਿਆ, ਫਿਰ ਦੂਜੇ ਭਈਏ ਨੂੰ ਕੁੱਟਿਆ। ਰਾਹੁਲ ਜਿਹੜਾ ਅ, ਰਾਹੁਲ ਸਿੱਧੂ ਹੈ ਨਾ, ਰਾਹੁਲ ਸਿੱਧੂ ਨੇ ਆ ਕੇ ਐਸ ਰਾਜਨ ਨੂੰ ਰੋਕਿਆ ਵਾ ਔਰ ਰਾਜ ਇਹ- ਇਹ ਗ- ਜੋ ਵੀ ਹੋ ਰਿਹਾ ਗਲਤ ਹੋ ਰਿਹਾ।
ਕੀ ਗਲਤ ਹੋ ਰਿਹਾ ਮੈਮ ਕੁਝ?
ਗਲਤ ਇਹ ਹੋ ਰਿਹਾ ਕਿ ਅ, ਰਾਜਨ ਅ, ਰਾਜਨ ਜਿਹੜਾ ਹੈਗਾ ਵੀ ਗਲਤ ਅ, ਲਗਾ ਰਿਹਾ ਵੇ।
ਜਿਹਨੇ ਇਸ ਤੋਂ ਬਾਅਦ ਕੀ ਹੋਇਆ?
ਕੀ ਗਲਤ ਲਾ ਰਿਹਾ?
ਮੈਂ ਸਾਹਮਣੇ ਆਣਾ।
ਜਿਹੜੇ ਕੱਪੜੇ ਪਾੜੇ ਗਏ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਹਾਂਜੀ ਰਾਜਨ ਜੀ।
ਕੱਪੜੇ ਤੇ ਕੱਪੜੇ ਤੇ ਉਹ ਮੁੰਡੇ ਦੇ ਫਾੜੇ ਗਏ, ਅ, ਜਿਹੜਾ ਅ, ਅਭੀ ਮੁੰਡਾ ਹੈ, ਉਹਦੇ ਕੱਪੜੇ ਫਾੜੇ
ਉਹ ਲੜਾਈ ਦੇ ਵਿੱਚ
ਤੁਸੀਂ ਮੈਡਮ ਉਹਨਾਂ ਨੂੰ ਸਾਹਮਣੇ ਲਿਆਓ। ਤੁਸੀਂ ਮੈਡਮ ਉਹਨਾਂ ਨੂੰ ਸਾਹਮਣੇ ਲਿਆਓ। ਜੇ ਨਹੀਂ
ਪ੍ਰਸ਼ਾਸਨ ਘਰ ਦੇ ਅੰਦਰ ਗਿਆ ਜੀ।
ਤੁਸੀਂ ਉਹਨਾਂ ਨੂੰ ਸਾਹਮਣੇ ਕਿਉਂ ਨਹੀਂ ਲਿਆਂਦੇ?
ਅਸੀਂ
ਓਕੇ ਓਕੇ ਚਲੋ।
ਜੋ ਸੱਚਾਈ ਦੇਖੋ ਦੇਖੋ ਅਸੀਂ ਗਲੀ ਮਹੱਲੇ ਚ ਰਹਿੰਦੇ, ਸੱਚਾਈ ਉਹ ਸੱਚਾਈ।
ਮੈਡਮ ਇੱਕ ਮਿੰਟ ਜੀ, ਉਹ ਫਾਇਦਾ ਚੱਕਦਾ ਹੁੰਦਾ, ਤੁਹਾਡੀ ਗੱਲ ਸਾਡੇ ਸਾਹਮਣੇ ਕਿੱਦਾਂ ਆਂਦੀ?
ਦੇਖੋ ਜੀ।
ਤੁਸੀਂ ਆਪਣਾ ਪੱਖ ਰੱਖ ਰਹੇ ਹੋ ਨਾ?
ਗਲਤ ਗੱਲ ਹੈ।
ਇਹ ਗੱਲ ਹੋਈ ਸੀਗੀ, ਤੁਸੀਂ ਉਸ ਘਟਨਾ
ਤੁਹਾਡੇ ਘਰ ਦੇ ਬਾਹਰ ਲੜਾਈ ਹੋਈ ਹੈ, ਜਾਨੋਂ ਮਰ ਜਾਂਦੇ, ਜਾਨੋਂ।
ਅਸੀਂ ਸਾਹਮਣੇ ਗਲਤ ਗੱਲ ਰਾਜਨ, ਗਲਤ ਗੱਲ ਹੈ ਬੇਟਾ, ਗਲਤ ਗੱਲ ਹੈ ਬ- ਬੇਟਾ, ਗਲਤ ਗੱਲ ਹੈ।
ਮੇਰੀ ਮੇਰੀ ਗੱਲ ਸੁਣੋ। ਨਾ ਮੈਂ ਤੁਹਾਨੂੰ ਜਾਣਦਾ, ਨਾ ਤੁਸੀਂ ਮੈਨੂੰ ਜਾਣਦੇ।
ਕਿਉਂ ਨਹੀਂ ਜਾਣਦੇ?
ਮੈਂ ਨਹੀਂ ਜਾਣਦਾ।
ਅਸੀਂ ਇੱਕ ਘਰ ਦੇ ਕਿਉਂ ਨਹੀਂ ਜਾਣਦੇ? ਅਸੀਂ ਇੱਕ ਦੂਜੇ ਨੂੰ ਕਿਉਂ ਨਹੀਂ ਜਾਣਦੇ?
ਕਿਵੇਂ ਜੀ? ਮੈਂ ਤੁਹਾਡੇ ਘਰੇ ਰਹਿੰਦਾ। ਮੈਂ ਤੁਹਾਡੇ ਘਰੇ ਮੈਂ ਤਾਂ ਸਾਹਮਣੇ ਕਹਿ ਰਿਹਾ ਜੀ।
ਇੱਕ ਮਿੰਟ ਰਾਜਨ, ਝੂਠ ਨਹੀਂ ਬੋਲਣਾ। ਤੂੰ ਮੈਨੂੰ ਚੰਗੀ ਤਰ੍ਹਾਂ ਜਾਣਦਾ, ਮੈਂ ਤੈਨੂੰ ਜੋ ਗੱਲ ਗਲਤ ਹੈ ਉਹ ਗਲਤ ਹੈ।
ਮੈਂ ਨਹੀਂ ਜਾਣਦਾ ਜੀ। ਮੈਂ ਜਾਣਦਾ ਹੀ ਨਹੀਂ ਤੁਹਾਨੂੰ। ਜੇ ਤੁਹਾਡੇ ਘਰ ਦੇ ਬਾਹਰ ਹਮਲਾ ਹੋ ਰਿਹਾ ਇੱਕ ਦੂਜੇ- ਤੁਸੀਂ ਜਾਣਦੇ ਹੋਵੋਗੇ ਨਾ, ਮੈਂ ਨਹੀਂ ਜਾਣਦਾ।
ਨਹੀਂ ਕਿੱਦਾਂ ਜਾਣਦਾ ਤੇਰੇ ਪੂਰੇ ਪਰਿਵਾਰ ਨੂੰ ਮੈਂ ਜਾਣਦੀ ਆ। ਤੂੰ ਹੀ ਜਾਣਦਾ ਸਾਡੇ ਘਰ ਤੂੰ।
ਮੈਨੂੰ ਤੁਹਾਡਾ ਨਾਮ ਹੀ ਨਹੀਂ ਪਤਾ।
ਬਿਲਕੁਲ ਨਹੀਂ ਪਤਾ। ਤੂੰ ਸਾਡੇ ਘਰ ਹੀ ਤਾਂ ਵੜਿਆ ਰਹਿੰਦਾ ਸੀ।
ਮੈਨੂੰ ਤਾਂ ਤੁਹਾਡਾ ਨਾਮ ਤੇ ਸੱਚ ਤੇ ਸੱਚ ਦੱਸੋ।
ਕਿਉਂ ਝੂਠ ਬੋਲਦਾ ਪਿਆ ਤੂੰ?
ਤੁਸੀਂ ਸੱਚ ਦੱਸ ਦਿਓ।
ਮੈਂ ਸੱਚ ਹੀ ਬੋਲ ਰਹੀ ਹਾਂ।
ਬੋਲੋ।
ਗਲਤ ਨਹੀਂ।
ਕੋਈ ਮਰ ਜਾਂਦਾ, ਕੋਈ
ਕੌਣ ਮਰ ਜਾਂਦਾ? ਕਿੱਦਾਂ ਮਰ ਜਾਂਦਾ? ਜੋ ਹੋ ਰਿਹਾ ਗਲਤ ਹੋ ਰਿਹਾ।
ਠੀਕ ਹੈ ਜੀ।
ਰਾਹੁਲ ਸਿੱਧੂ ਨੇ ਬਚਾਉਣ ਦੀ ਕੋਸ਼ਿਸ਼ ਕੀਤੀ ਔਰ ਗਲਤ ਹੋ ਰਿਹਾ, ਗਲਤ ਇਹ ਮੁੰਡਾ ਗਲਤ ਬੋਲ ਰਿਹਾ।
ਠੀਕ ਹੈ ਠੀਕ ਹੈ ਜੀ, ਠੀਕ ਹੈ।
ਇਹ ਮੁੰਡਾ ਬਿਲਕੁਲ ਗਲਤ ਬੋਲ ਰਿਹਾ।
ਠੀਕ ਹੈ ਜੀ, ਠੀਕ।
ਮੈਂ ਬਿਆਨ ਨਹੀਂ, ਮੁੰਡਾ ਗਲਤ ਬੋਲ ਰਿਹਾ।
ਇਹਨਾਂ ਦਾ ਵੀ ਨਾਮ ਲਿਖ ਲਓ ਜੀ।
ਲਿਖ ਲਓ।
ਹੈਲੋ।
ਹੈਗੀ ਸੀ ਮੈਂ ਜੀ, ਹੈਗੀ ਸੀ।
ਤੇ ਤੁਸੀਂ ਰੁਕਾਈ ਕਿਉਂ ਨਹੀਂ ਲੜਾਈ?
ਸਾਰੀ ਗਲੀ ਵਾਲੇ
ਮੈਡਮ ਇੱਕ ਇੱਕ ਚੀਜ਼ ਹੈ ਮੈਡਮ, ਮੈਡਮ ਇੱਕ ਇੱਕ ਸਵਾਲ, ਮੈਡਮ ਇੱਕ ਸਵਾਲ ਹੈ, ਇੱਕ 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 ਸੁਣੋ ਮੈਡਮ। ਮੈਡਮ ਜੇ ਉਹਨੇ ਗਲਤੀ ਕੀਤੀ, ਨਹੀਂ ਨਹੀਂ ਤੁਸੀਂ ਕਹਿੰਦੇ
ਜੇ ਉਸ ਕੈਮਰੇ ਹੁੰਦਾ ਨਜਾਇਜ਼ ਫਾਇਦਾ ਉਠਾ ਬਿਲਕੁਲ ਗਲਤ ਗੱਲ।
ਮੈਡਮ ਸੁਣ ਲਓ, ਪ੍ਰਵਾਸੀ, ਇੱਕ ਮਿੰਟ ਭਾਜੀ, ਸਾਨੂੰ ਸਵਾਲ ਤਾਂ ਕਰ ਲੈਣ ਦਿਓ ਯਾਰ।
ਭਈਆਂ ਦੀ ਆਪਸ ਵਿੱਚ ਲੜਾਈ
ਸਾਨੂੰ ਤਾਂ ਸਵਾਲ ਕਰ ਲੈਂਦੇ।
ਮੈਡਮ ਅਸੀਂ ਕਹਿੰਦੇ, ਆਪਾਂ ਕਹਿੰਦੇ, ਇੱਕ ਮਿੰਟ ਭਾਜੀ, ਮੈਡਮ ਪ੍ਰਵਾਸੀ ਮੈਡਮ, ਇੱਕ ਮਿੰਟ ਗੱਲ ਤਾਂ ਸੁਣ ਲਓ।
ਬਿਲਕੁਲ ਗਲਤ ਗੱਲ। ਮੈਂ ਸੱਚਾਈ ਦਾ ਸਾਥ ਮੈਂ ਸੱਚਾਈ ਦਾ ਹੀ ਸਾਥ ਦਵਾਂਗੀ।
ਜੀ, ਤੁਹਾਡੀ ਅਸੀਂ ਤੁਹਾਡੀ ਗੱਲ ਅਸੀਂ ਕਹਿੰਦੇ ਆ
ਮੈਡਮ ਸਾਡੀ ਵੀ ਸੁਣ ਲਓ ਜੀ, ਸਾਡੀ ਵੀ ਸੁਣ
ਰਾਹੁਲ ਸਿੱਧੂ ਨੇ ਬਚਾਉਣ ਦੀ ਕੋਸ਼ਿਸ਼ ਕੀਤੀ ਔਰ ਗਲਤ ਗੱਲ ਹੈ, ਬਿਲ- ਬਿਲਕੁਲ ਗਲਤ ਗੱਲ।
ਮੈਡਮ ਮੇਰੀ ਇੱਕ ਗੱਲ ਸੁਣੋ।
Sorry sorry sorry.
ਅੱਛਾ ਜੀ, ਤੁਸੀਂ ਹੁਣ ਗੱਲ ਨਹੀਂ ਸੁਣਨੀ।
ਨਜਾਇਜ਼ ਕਰ ਰਹੇ ਹੋ ਮੈਂ।
ਹਾਂਜੀ।
ਮੈਡਮ ਫਿਰ ਤੁਸੀਂ ਵੀ ਪੱਖ ਦੂਜੀ ਪਾਰਟੀ ਰੱਖਣ ਆਏ ਸੀਗੇ।
ਮਤਲਬ ਤੁਸੀਂ ਦੂਜੀ ਪਾਰਟੀ ਦਾ ਫੇਵਰ ਕਰਨ ਆਏ ਹੋ।
ਗੱਲ ਨਹੀਂ ਸੁਣਨਾ ਚਾਹੁੰਦੇ।
ਰਾਜਨ ਮੇਰੀ ਕਾਸਟ ਦਾ ਹੈ, ਮੈਂ ਵੀ ਭਗਤ ਆ ਵੀ ਭਗਤ ਹੈ ਔਰ ਇਹਦੇ ਮੰਮੀ ਮੈਨੂੰ ਅੱਛੀ ਤਰ੍ਹਾਂ ਜਾਣਦੇ ਆ ਔਰ ਰਾਜਨ ਵੀ ਮੈਨੂੰ ਅੱਛੀ ਤਰ੍ਹਾਂ ਜਾਣਦਾ ਹੈ।
ਮੈਡਮ ਅਸੀਂ
ਤੇ ਮੈਡਮ ਜੇ ਉਹਨਾਂ ਕੁੱਟਮਾਰ ਹੋ ਰਹੀ ਹੈ ਤੁਸੀਂ ਬਚਾਇਆ ਕਿਉਂ ਨਹੀਂ?
ਬੇਟੇ ਦੇ ਬਰਾਬਰ ਰਾਜਨ ਮੇਰੇ ਬੇਟੇ ਦੇ ਬਰਾਬਰ ਹੈ।
ਮੈਡਮ, ਫਿਰ ਤੁਸੀਂ ਬਚਾਇਆ ਕਿਉਂ ਨਹੀਂ?
ਲੇਕਿਨ ਰਾਜਨ ਗਲਤ ਕਰ ਵੇਖੋ
ਮੈਡਮ, ਬਚਾਇਆ ਕਿਉਂ ਨਹੀਂ?
ਅਸੀਂ ਆਹੀ ਗੱਲ ਤੁਹਾਨੂੰ
ਰਾਜਨ, ਇੰਨੇ ਮੁੰਡੇ ਸੀ, ਇੰਨੇ ਮੁੰਡੇ ਸੀ, ਗਲਤ ਗੱਲ ਰਹੇ, ਗਲਤ ਗੱਲ ਹੈ।
ਅਸੀਂ ਆਪਣੇ ਘਰ ਸੀ, ਅਸੀਂ ਆਪਣੀ ਗਲੀ 'ਚ ਸੀ, ਬਾਹਰੋਂ ਤੇ ਇਹ ਆਏ ਨਾ ਆ ਸਾਡੇ ਨਾਲ ਦੇ ਘਰ ਘਰ ਆ, ਇਹ ਸਾਡਾ ਘਰ ਆ, ਠੀਕ ਹੈ? ਆਹ ਸਾਡੇ ਘਰ ਜਦ ਲੜਾਈ ਹੁੰਦੀ, ਸਾਡੀ ਗਲੀ 'ਚ ਲੜਾਈ ਹੁੰਦੀ, ਇਹ ਬਾਹਰੋਂ ਲੈਣ ਕੀ ਆਏ ਹੈ?
ਅਸੀਂ ਲੇਡੀਜ਼ ਕਿੱਦਾਂ ਸਕਦੇ ਜਦ ਜੈਂਟਸ ਲੜਾਈ
ਡੰਡੇ ਚੱਕ ਕੇ ਇਹ ਆਏ
ਤੇ
ਗੱਲ ਤੇ ਭਈਆਂ ਦੀ ਹੋ ਰਹੀ ਹੈ।
ਬਾਹਰੋਂ।
ਮੈਡਮ, ਕੋਈ ਗਲੀ ਚ ਆ ਕੇ ਕੋਈ ਜੇ ਪ੍ਰਵਾਸੀ ਕੋਈ ਲੜ ਵੀ ਰਹੇ
ਰਾਹੁਲ ਸਿੱਧੂ ਨੇ ਬਚਾਉਣ ਦੀ ਕੋਸ਼ਿਸ਼ ਕੀਤੀ,
ਇਹਨਾਂ ਦਾ ਘਰ ਆ ਇੱਥੇ,
ਹੈ ਤੇ ਕੋਈ ਕਿਸੇ
ਰਾਹੁਲ ਸਿੱਧੂ ਨੇ ਬਚਾਇਆ।
ਇਹਨਾਂ ਦਾ ਘਰ ਆ,
ਮੈਡਮ, ਇਹ
ਨੂੰ ਵੀ ਆਪਾਂ ਕੁੱਟਣ ਦਾ ਆਪਾਂ ਨੂੰ
ਇਹ
ਗੱਲ ਉਹੀ ਨਾ,
ਹੱਕ ਹੈਗਾ?
ਕੀ ਲੈਣ ਆਏ?
ਅਸੀਂ ਇਹ ਗੱਲ ਕਹਿੰਦੇ ਆ ਕਿ ਪ੍ਰਵਾਸੀ ਲੜ ਰਹੇ ਸੀ, ਇਹਨੇ
ਆਪਾਂ ਨੂੰ
ਪ੍ਰਵਾਸੀ ਲੜਦੇ, ਮੇਰੀ ਗੱਲ ਸੁਣੋ।
ਇਹਨੇ ਹਟਾਇਆ ਜਾਂ ਲੜਿਆ?
ਹਾਂ
ਸੁਣੋ ਸੁਣੋ, ਇਹ ਲੜਿਆ, ਫਿਰ ਦੂਜੇ ਬੰਦਿਆਂ ਦਾ ਇਹਨੂੰ ਕੁੱਟਣ ਦਾ ਕੀ ਮਤਲਬ?
ਭਾਜੀ, ਮੇਰੀ ਗੱਲ ਸੁਣੋ,
ਐਨ ਇੱਕ
ਉਹਦੇ
ਮੇਰੀ
ਮਿੰਟ, ਇਹ
ਉਹਦੇ
ਗੱਲ
ਭੈਣ ਜੀ,
ਮੈਡਮ, ਜਦ ਤੱਕ ਤੁਸੀਂ
ਅਸੀਂ ਉਹੀ ਤਾਂ ਪੁੱਛ ਰਹੇ ਆ।
ਰਾਜਨ ਸਿੱਧੂ ਬੰਦੇ ਇਕੱਠੇ ਕਰਕੇ, ਰਾਜਨ
ਪਹਿਲਾਂ ਬੋਲਦੇ ਹੀ ਨਹੀਂਗੇ। ਮੈਡਮ, ਪਹਿਲੇ ਗੱਲ ਸੁਣੋ, ਤੁਸੀਂ ਪਹਿਲਾਂ ਬੋਲਦੇ ਹੀ ਨਹੀਂਗੇ, ਫਿਰ
ਮੈਂ ਮੈਂ
ਰਾਜਨ ਸਿੱਧੂ ਬੰਦੇ ਇਕੱਠੇ ਕਰਕੇ ਲੈ ਗਿਆ।
ਫਿਰ ਦੂਜੇ ਬੰਦੇ ਨਾਲ ਗੱਲ ਕਰ ਰਹੇ, ਫਿਰ ਤੁਸੀਂ ਗੱਲ ਉਹਨਾਂ ਦੀ ਗੱਲ ਤਾਂ
ਰਾਜਨ ਸਿੱਧੂ ਬੰਦੇ ਇਕੱਠੇ
ਮੈਡਮ, ਸਾਡਾ ਸਾਡਾ
ਸੁਣ ਲੈਣ ਤੋਂ ਪਹਿਲਾਂ।
ਕਰਕੇ ਲੈ ਗਿਆ।
ਸਵਾਲ ਨਹੀਂ ਸੁਣਨਾ ਤੁਸੀਂ?
ਆਪਾਂ ਨੂੰ ਉਹਨਾਂ ਦੀ ਗੱਲ
ਸੁਣੋ ਜੀ,
ਤੇ ਫਿਰ ਅਸੀਂ ਤੁਹਾਨੂੰ ਆਹੀ ਗੱਲ ਕਰ ਰਹੇ ਨਾ, ਅਸੀਂ ਇਹ ਕਹਿੰਦੇ ਕਿ ਜੇ ਦੋ ਪ੍ਰਵਾਸੀ ਬੰਦੇ ਲੜ ਰਹੇ ਸੀ,
ਸੁਣਦੇ ਪਏ ਹਾਂ, ਉਹਨਾਂ ਦੀ ਗੱਲ ਤਾਂ ਸੁਣ ਲੈਣ ਤੋਂ, ਤੁਸੀਂ ਵਿੱਚ ਆ ਜਾਂਦੇ ਨਾਲ।
ਹਾਂਜੀ, ਦੋ ਨਹੀਂ ਜੀ, ਕਿੰਨੇ ਸਾਰੇ ਲੜ ਰਹੇ ਨੇ।
ਇਹਨੇ ਲੜ ਰਹੇ ਸੀ, ਠੀਕ ਹੈ, ਉਹਨਾਂ ਤੁਹਾਡੇ ਰਿਸ਼ਤੇਦਾਰਾਂ ਨੇ, ਇਹਦੇ ਰਿਸ਼ਤੇਦਾਰ ਆ, ਠੀਕ ਹੈ, ਉੱਥੇ ਲੜ ਰਹੇ ਸੀਗੇ।
ਹਾਂਜੀ, ਲੜ ਰਹੇ ਸੀ।
ਇਹ ਜੇ ਛਡਾਣ ਗਿਆ ਜਾਂ ਲੜਿਆ ਉਹਨਾਂ ਨਾਲ, ਇਹਦੀ ਕੁੱਟਮਾਰ ਲੜਾਈ ਉਹਨਾਂ ਨਾਲ ਸੀ, ਥਰਡ ਪਰਸਨ ਨੇ ਆ ਕੇ ਇਹਨੂੰ ਕੁੱਟਿਆ
ਹਾਂਜੀ,
ਉਹਨਾਂ ਦਾ ਕੁੱਟਮਾਰ ਦਾ ਕੀ ਕਾਰਨ ਸੀਗਾ?
ਵਾ, ਉਹਦਾ ਜ਼ਿੰਮੇਵਾਰ ਤੁਸੀਂ ਹੋ।
ਬਿਲਕੁਲ ਗਲਤ। ਰਾਜਨ ਨੇ ਭਈਏ ਨੂੰ ਕੁੱਟਿਆ,
ਮੇਰੇ ਉਹਨਾਂ ਦੀ ਕੋਈ ਲੜਾਈ ਨਹੀਂ, ਉਹਨਾਂ ਦੀ ਆਪਸੀ
ਉਹ ਮੈਂ
ਰਾਜਨ ਨੇ ਭਈਏ ਨੂੰ ਕੁੱਟਿਆ,
ਲੜਾਈ ਸੀ।
ਉਹੀ ਤਾਂ ਤੁਹਾਨੂੰ ਕਹਿ ਰਿਹਾ, ਜੇ ਉਹ ਭਈਏ ਨਾਲ ਲੜਿਆ, ਪ੍ਰਵਾਸੀ ਨਾਲ ਲੜਿਆ ਨਾ ਉਹ।
ਬਿਲਕੁਲ ਗਲਤ।
ਪਰ ਉਹ ਕਿਉਂ ਲੜਿਆ ਆਣ ਕੇ ਗਲੀ ਵਿੱਚ?
ਇੱਕ ਮਿੰਟ, ਇੱਕ ਮਿੰਟ, ਉਹਨੇ ਉਹ ਸਾਡੀ ਗਲੀ 'ਚ ਸੀ।
ਕਿਉਂ ਲੜਿਆ ਆਣ ਕੇ? ਉਹ ਬਾਹਰੋਂ ਆਣ ਕੇ ਗਲੀ 'ਚ ਕਿਉਂ ਆਇਆ, ਇਹ ਦੱਸੋ
ਰਾਜਨ,
ਤੇ
ਉਹਨੂੰ।
ਰਾਹੁਲ ਸਿੱਧੂ ਨੇ ਉਹਨੂੰ ਬਚਾਉਣ ਵਾਸਤੇ ਕਿਹਾ।
ਮੈਡਮ, ਤੁਹਾਡਾ ਤੁਹਾਡਾ ਰਾਈਟ ਹੈਗਾ ਕਿਸੇ ਬੰਦੇ ਨੂੰ ਕੁੱਟਣ ਦਾ ਏਦਾਂ?
ਰਾ ਇੱਕ ਮਿੰਟ, ਗਲਤ ਗੱਲ।
ਤੇ ਉਹਨਾਂ ਦਾ ਰਾਈਟ ਹੈਗਾ ਇੱਥੇ ਆਣ ਕੇ ਭਈਆਂ ਨੂੰ ਫੜਨ ਦਾ? ਉਹਨੂੰ ਪੁੱਛੋ, ਉਹਦਾ ਰਾਈਟ ਹੈਗਾ?
ਨਹੀਂ, ਜੇ ਉਹ ਲੜਦੇ ਪਏ ਸੀਗੇ, ਜੇ ਬਚਾ ਰਿਹਾ ਤਾਂ ਉਹਦੀ ਕੋਈ ਏਦਾਂ ਦੀ ਗੱਲ ਤਾਂ ਨਹੀਂ
ਨਹੀਂ ਨਹੀਂ, ਉਹ ਦੇਖੋ,
ਉਹ ਬਚਾ ਨਹੀਂ ਰਿਹਾ, ਉਹ ਡੰਡਾ ਲੈ ਕੇ ਮਾਰਨ ਆਇਆ।
ਹੈਗੀ।
ਜਦੋਂ ਉਹਨਾਂ ਦੀ ਲੜਾਈ ਹੁੰਦੀ, ਉਹ ਅੰਬ ਲੈਣ ਆਏ ਇੱਥੇ ਗਲੀ 'ਚ?
ਜਦੋਂ ਕੋਈ ਜਦੋਂ ਜਦੋਂ ਕੋਈ ਕਤਲ ਹੋ ਜਾਵੇ ਫਿਰ ਗਲਤ।
ਉਹ ਕੌਣ ਹੁੰਦੇ ਆ?
ਅੱਛਾ, ਮੈਂ ਮਤਲਬ ਤੁਹਾਡੇ ਵੱਲੋਂ ਕੁੱਟਮਾਰ ਕੀਤੀ ਉਹ ਜਾਇਜ਼ ਆ?
ਹਾਂ, ਉਹ ਕੌਣ ਹੁੰਦਾ? ਉਹ ਕੌਣ ਹੁੰਦਾ ਗਲੀ 'ਚ? ਆਉਣ ਵਾਲਾ ਕੌਣ ਆ?
ਸੋ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਕੁੱਟਮਾਰ ਤੁਹਾਡੇ ਵੱਲੋਂ ਕੀਤੀ ਗਈ ਹੈ।
ਮੌਕੇ ਤੇ ਭਾਰੀ ਹੰਗਾਮਾ ਜਿਹੜਾ ਹੋ ਰਿਹਾ, ਤਸਵੀਰਾਂ ਦੇਖ ਸਕਦੇ ਇਸ ਵੇਲੇ ਤੁਹਾਨੂੰ jalandhar ਸ਼ਹਿਰ ਦੀਆਂ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ।
ਸੋ ਹੰਗਾਮਾ ਦੇਖ ਸਕਦੇ ਹੋ ਮੌਕੇ ਤੇ। ਸੋ ਜਿਹੜੇ ਆਈਓ ਹਜੇ ਵੀ ਹਾਜ਼ਰ ਇੱਥੇ ਮੌਕੇ ਦੇ ਉੱਪਰ ਸਾਂਝੇ ਕਰੇ jalandhar ਦੇ ਖੜੇ ਵੀ ਆ, ਜਿੱਥੇ ਕਿ ਇੱਕ ਪ੍ਰਵਾਸੀਆਂ ਲੜਾਈ ਝਗੜਾ ਹੁੰਦਾ, ਸੋ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਦੂਜੀ ਪਾਰਟੀ ਜਿਹੜੀ ਕਿ ਥਰਡ ਪਾਰਟੀ ਹੈ ਜਿਹੜੀ ਆ ਕੇ
ਮੌਕੇ ਤੇ ਪੁਲਿਸ ਲਗਾਤਾਰ ਜਿਹੜਾ
ਕਿੱਥੇ ਨੇ ਬੰਦੇ? ਕਿੱਥੇ ਨੇ? ਜਨਾਨੀ ਅੱਗੇ ਕਿੱਥੇ ਜਾ ਰਹੀਆਂ, ਬੰਦੇ ਕਿੱਥੇ ਨੇ?
ਮਤਲਬ ਮਹਿਲਾਵਾਂ ਦਾ ਸਹਾਰਾ ਲਿੱਤਾ ਜਾ ਰਿਹਾ।
ਮਹਿਲਾਵਾਂ ਦਾ ਸਹਾਰਾ ਦਿੱਤਾ ਜਾ ਰਿਹਾ ਹੈ। ਇਹਨਾਂ ਦਾ ਕੋਈ ਮਤਲਬ ਨਹੀਂ ਬਣਦਾ, ਇਹਨਾਂ ਦਾ ਕੋਈ ਮਤਲਬ ਨਹੀਂ ਬਣਦਾ। ਜਿਹੜੇ ਬੰਦੇ ਨੇ ਉਹ ਗੱਲ ਕਰਨ ਆ ਕੇ ਬਾਹਰ ਸਾਡਾ, ਠੀਕ ਹੈ ਨਾ?
ਹੂੰ ਪਰ ਭਾਜੀ ਦੇਖੋ, ਐਸਐਚਓ ਕਿੱਥੇ ਆ?
ਜਦੋਂ ਗੱਲ ਹੁੰਦੀ ਹੈ, ਜਦੋਂ ਗੱਲ ਹੁੰਦੀ ਉਦੋਂ ਹੁੰਦੇ ਨਹੀਂ। ਜਨਾਨੀਆਂ
ਸਾਡੇ ਘਰ ਹੀ ਇੱਥੇ, ਸਾਡੇ ਘਰ, ਅਸੀਂ ਆਪਣੇ ਘਰ ਸੀਗੇ, ਤੁਸੀਂ ਆਏ।
ਮਤਲਬ ਆਪਣੇ ਘਰ 'ਚ ਵੀ ਬੰਦਾ ਮਾਰ ਦਿਓ, ਬੰਦਾ ਮਾਰ ਦਿਓ ਆਪਣੇ ਘਰ 'ਚ।
ਤੁਸੀਂ ਬੰਦਾ
ਸੋ ਬਿਲਕੁਲ ਤਸਵੀਰਾਂ ਨੇ ਦੇਖ ਸਕਦੇ ਹੋ ਇਸ ਟਾਈਮ ਉਹ ਕਹਿ ਰਹੇ ਕਿ ਸਾਡੀ ਗਲੀ ਇੱਥੇ ਆਪਾਂ ਜੋ ਮਰਜ਼ੀ ਕਰੀਏ।
ਬੰਦੇ
ਉਹ
ਐਸਐਚਓ ਸਾਹਿਬ
ਕੱਢੋ ਬਾਹਰ। ਹੁਣ ਕੀ ਆ ਜਨਾਨੀਆਂ?
ਐਸਐਚਓ ਸਾਹਿਬ,
ਸੋ ਬਿਲਕੁਲ ਦੇਖ ਸਕਦੇ ਹੋ ਸਾਰੇ, ਹੁਣ ਕੀ ਕੀਤਾ ਜਾਏਗਾ ਦੇਖੋ।
ਸਰ, ਇੰਨਾ ਮਾਹੌਲ ਜਿਹੜਾ ਇੱਥੇ ਆਪਾਂ ਖਰਾਬ ਹੋ ਰਿਹਾ, ਦੇਖੋ।
ਸਰ, ਜਿਨ੍ਹਾਂ ਦੇ ਜਿਨ੍ਹਾਂ ਦਾ ਨਾਂ ਲਿਖਾਇਆ ਗਿਆ ਉਹਨਾਂ ਨੂੰ ਆਪਾਂ ਹੁਣ ਰਾਉਂਡ ਅਪ ਕਿਉਂ ਨਹੀਂ ਕਰ ਰਹੇ?
ਸਰ, ਐਸਐਚਓ ਸਾਹਿਬ, ਤੁਸੀਂ ਮੌਕੇ ਤੋਂ ਇੱਥੇ ਖੜੇ ਹੋ, ਤੁਹਾਡੇ ਸਾਹਮਣੇ ਮਾਹੌਲ ਖਰਾਬ ਹੋ ਰਿਹਾ। ਜਿਨ੍ਹਾਂ ਦਾ ਨਾਂ ਲਿਖਾਇਆ ਗਿਆ, ਉਹਨਾਂ ਨੂੰ ਰੋਨ ਅਪ ਕਿਉਂ ਨਹੀਂ ਕੀਤਾ ਜਾ ਰਿਹਾ?
ਕੰਪਲੇਂਟ ਮੈਂ ਲੈ ਲਈ ਆ, ਮੈਂ ਤੱਥਾਂ ਦੇ ਆਧਾਰ ਦੇ ਉੱਤੇ ਤੁਹਾਨੂੰ
ਉਹ ਬੰਦਾ ਦੇ ਅੰਦਰ ਆ।
ਬੰਦੇ ਅੰਦਰ ਅੰਦਰੋਂ ਵੀਡੀਓ ਬਣਾ ਰਹੇ ਆ, ਤੁਹਾਡੇ ਸਾਹਮਣੇ ਬਣਾ ਰਹੇ ਆ। ਸੋ ਦੇਖ ਸਕਦੇ ਹੋ ਐਸਐਚਓ ਦੀ ਕਾਰਗੁਜ਼ਾਰੀ, ਉਹਨਾਂ ਸਾਹਮਣੇ ਵੀਡੀਓ ਬਣਾਈ ਜਾ ਰਹੀ ਹੈ।
ਉਹ ਵੀਡੀਓ ਬਣਾ ਰਹੇ ਅੰਦਰੋਂ, ਸਾਰਾ ਕੁਝ ਕਰ ਰਹੇ ਆ।
ਜਿਹੜੇ ਬੰਦੇ ਇੱਥੇ ਵੀਡੀਓ ਜਿਹੜੇ ਆਪਣੇ ਪੱਤਰਕਾਰਤਾ ਕਰ ਰਹੇ ਸੀ, ਉਹਨਾਂ ਦੀ ਵੀਡੀਓ ਬਣਾਈ ਤੇ ਮਤਲਬ ਕੱਲ ਨੂੰ ਸਾਡੇ ਤੇ ਵੀ ਹਮਲਾ ਕਰ ਦੇਣਾ।
ਇਦਾਂ ਨਹੀਂ ਕਦੀ ਵੀ ਹੋ
ਐਸਐਚਓ ਸਾਹਿਬ
ਤੁਹਾਡੇ ਸਾਹਮਣੇ ਵੀਡੀਓ ਬਣਾਈ ਹੈ, ਤੁਸੀਂ ਰੋਕਿਆ ਕਿਉਂ ਨਹੀਂ ਉਦੋਂ?
ਸਰ, ਜਿਹੜਾ ਕੰਪਲੇਂਟਡ ਆ, ਉਹ ਕਹਿ ਰਿਹਾ ਲੜਕਾ ਅੰਦਰ ਆ ਜਿਹਦੇ ਨਾਲ ਝਗੜਾ ਹੋਇਆ ਜਾਂ ਜਿਹਨੇ ਉਹਨਾਂ ਕੋਲ ਸਰ, ਚੈੱਕ ਕੀ ਕਰਨਾ ਆਪਾਂ ਆਪਾਂ ਦੇਖੋ।
ਲੈਂਦੇ ਆ ਜੀ ਅੰਦਰ ਆ ਤਾਂ।
ਜੇ ਬੰਦਾ ਅੰਦਰ ਹੈ ਤਾਂ ਫਿਰ ਰਾਉਂਡ ਅਪ ਕੀਤਾ ਕਿਉਂ ਨਹੀਂ ਜਾ ਰਿਹਾ? ਹਾਂਜੀ।
ਸਰ, ਕਦੋਂ ਕਰਨਾ ਜੀ? ਕਦੋਂ ਕਰਨਾ ਜੀ? ਸਰ, ਟਾਈਮ ਦੱਸੋ ਕਦੋਂ ਕਰਨਾ?
ਕਿਉਂ ਕਰ ਰਹੀ ਹੈ?
ਸੋ ਬਿਲਕੁਲ ਤਸਵੀਰਾਂ ਦੇਖ ਸਕਦੇ ਹੋ ਕਿ ਪੁਲਿਸ ਆ ਜਿਹੜੀ ਇਸ ਟਾਈਮ ਠੰਡੀ ਪਈ ਹੋਈ ਹੈ।
ਧਮਕੀ ਦੇ ਕੇ ਗਿਆ।
ਭਾਜੀ ਭਾਜੀ ਐਸਐਚਓ ਸਾਹਿਬ ਨੇ ਨਾ ਜਿਹੜੇ ਇਹ ਹੱਸ ਹੱਸ ਕੇ ਗੱਲਾਂ ਕਰਦੇ ਪਏ ਨੇ, ਇਹਨਾਂ ਕੋਲੋਂ ਮੈਨੂੰ ਜਿਹੜੀ ਆ ਸੰਤੁਸ਼ਟੀ ਨਹੀਂ ਹੈਗੀ। ਜੇਕਰ ਕੱਲ ਨੂੰ ਮੈਨੂੰ ਕੁਝ ਹੁੰਦਾ ਹੈ, ਤੇ ਉਹਦੇ ਜਿਹੜੇ ਜ਼ਿੰਮੇਵਾਰ ਆ ਨਾ ਐਸਐਚਓ ਸੱਤ ਨੇ ਜਿਹੜੇ, ਉਹ ਹੋਣਗੇ। ਠੀਕ ਹੈ ਜੀ, ਸ਼੍ਰੀ ਰਮੇਸ਼ ਜੀ, ਇਹ ਹੁਣ ਵੀ ਜਿਹੜੇ ਨੇ ਹੱਸ ਹੱਸ ਕੇ ਗੱਲਾਂ ਕਰਦੇ ਪਏ। ਮੈਨੂੰ ਨਾਮ ਦੱਸ, ਮੈਨੂੰ ਨਾਮ ਦੱਸ।
ਕੋਈ ਕਾਰਵਾਈ ਕਿਉਂ ਨਹੀਂ ਹੁੰਦੀ ਵੀ?
ਜੇਕਰ ਨਾਮ ਜੇਕਰ ਮੈਨੂੰ ਨਾਮ ਪਤਾ ਹੁੰਦੇ ਤੇ ਮੈਂ ਇਹਨਾਂ ਨੂੰ ਦੱਸਦਾ। ਠੀਕ ਹੈ ਜੀ। ਮੇਰੀ ਮੈਡਮ ਧਨਪ੍ਰੀਤ ਕੌਰ ਜੀ, ਜਿਹੜੇ ਕਿ jalandhar ਦੇ ਕਮਿਸ਼ਨਰ ਨੇ, ਬਹੁਤ ਸਤਿਕਾਰਯੋਗ ਨੇ, ਠੀਕ ਹੈ ਜੀ, ਉਹਨਾਂ ਅੱਗੇ ਮੇਰੀ ਰਿਕੁਐਸਟ ਹੈ, ਡੀਜੀਪੀ ਪੰਜਾਬ ਜਿਹੜੇ ਨੇ ਗੌਰਵ ਯਾਦਵ ਜੀ, ਉਹਨਾਂ ਅੱਗੇ ਰਿਕੁਐਸਟ ਹੈ ਕਿ ਇਹੋ ਜਿਹੇ ਅਫਸਰ ਨੇ ਨਾ, ਜਿਹੜੇ ਕਾਬਿਲ ਅਫਸਰ ਨੇ, ਇਹਨਾਂ ਨੂੰ ਬੇਨਤੀ ਹੈ ਜੀ ਕਿ ਕਿਤੇ ਚੰਗੀ ਥਾਂ ਲਗਾਇਆ ਜਾਵੇ। ਜੇਕਰ ਮੈਂ ਜਾਂ ਕੱਲ ਨੂੰ ਮੇਰੇ ਪਰਿਵਾਰਿਕ ਸਦੱਸਿਆ ਉੱਤੇ ਕਿਸੇ ਦੇ ਉੱਤੇ ਵੀ ਜਾਨਲੇਵਾ ਹਮਲਾ ਹੁੰਦਾ ਹੈ, ਤੇ ਇਹ ਜ਼ਿੰਮੇਵਾਰ ਨੇ, ਤੇ ਜਾਂ ਅੱਜ ਜਿਨ੍ਹਾਂ ਦੇ ਨਾਲ ਮੇਰਾ ਲੜਾਈ ਝਗੜਾ ਹੋਇਆ, ਇਹ ਜ਼ਿੰਮੇਵਾਰ ਨੇ ਜੀ। ਠੀਕ ਹੈ ਜੀ। ਮੌਕੇ ਦੇ ਉੱਤੇ ਜਿਹੜੇ ਆ ਮੌਕੇ ਦੇ ਉੱਤੇ ਜਿਹੜੇ ਵੀ ਆ, ਉਹ ਸੀਸੀਟੀਵੀ ਲੱਗੇ ਹੋਏ ਨੇ। ਠੀਕ ਹੈ ਜੀ। ਜੇਕਰ ਮੈਂ ਗਲਤ ਸਾਬਿਤ, ਠੀਕ ਹੈ ਜੀ, ਜਿਨ੍ਹਾਂ ਲੇਡੀਜ਼ ਨੂੰ ਮੇਰਾ ਨਾਮ ਨਹੀਂ ਪਤਾ, ਠੀਕ ਹੈ ਜੀ, ਉਹ ਮੇਰੇ ਉੱਤੇ ਐਲੀਗੇਸ਼ਨ ਲਾ ਰਹੇ ਨੇ। ਠੀਕ ਹੈ ਜੀ। ਤੇ ਮੈਂ ਇਹ ਤੁਹਾਡੇ ਸਾਰੇ ਚੈਨਲਾਂ ਮੂਹਰੇ ਬੇਨਤੀ ਕਰਦਾ ਕਿ ਮੈਂ ਜਿਹੜਾ ਆ ਇਹ ਮਾਨਹਾਨੀ ਦਾ ਜਿਹੜਾ ਆ ਦਾਵਾ ਇਹਨਾਂ ਦੇ ਉੱਤੇ ਵੀ ਜਿਹੜਾ ਠੋਕਾਂਗਾ। ਮੈਨੂੰ ਨਹੀਂ ਪਤਾ ਇਹ ਲੇਡੀਜ਼ ਕੌਣ ਨੇ, ਕੌਣ ਨਹੀਂ, ਲੇਕਿਨ ਜੇਕਰ ਇੱਕ ਪੱਤਰਕਾਰ ਨੇ ਉਹੀ ਸੇਫ ਨਹੀਂ ਹੈਗੇ ਤੇ ਆਮ ਜਨਤਾ ਜਿਹੜੀ ਉਹ ਕਿੱਥੋਂ ਸੇਫ ਹੋਏਗੀ? ਇਹ ਤੁਸੀਂ ਐਸਐਚਓ ਸਾਹਿਬ ਨੂੰ ਜਿਹੜਾ ਆਪ ਪੁੱਛ ਪੁੱਛ ਸਕਦੇ ਹੋ। ਮੈਨੂੰ ਇਹਨਾਂ ਕੋਲ ਸੰਤੁਸ਼ਟੀ ਨਹੀਂ ਹੈਗੀ।
ਸਰ, ਕੀ ਵਜ੍ਹਾ ਕੀ ਹੈ ਕਾਰਵਾਈ ਨਾ ਕਰਨ ਦੀ? ਸਰ, ਕੀ ਮਤਲਬ ਕੀ ਪ੍ਰੈਸ਼ਰ ਆ ਰਿਹਾ ਸਰ?
ਬੰਦੇ ਅੰਦਰ ਨੇ।
ਕੋਈ ਪ੍ਰੈਸ਼ਰ
ਕਿਸੇ ਤਰ੍ਹਾਂ ਦਾ ਕੋਈ ਪੋਲੀਟੀਕਲ ਪ੍ਰੈਸ਼ਰ ਆ ਰਿਹਾ ਸਰ?
ਇਹਨਾਂ ਨੇ ਕੰਪਲੇਂਟ ਦੇ ਦਿੱਤੀ ਹੈ।
ਸਰ, ਤੁਸੀਂ ਪਹਿਲਾਂ ਵੀ ਇਹ ਗੱਲ ਕਹਿ ਰਹੇ ਹੋ, ਕਹਿੰਦੇ ਕੰਪਲੇਂਟ
ਕੰਪਲੇਂਟ ਤਾਂ ਦਿੱਤੀ ਹੈ, ਪਰ ਉਹ ਵਿਅਕਤੀ ਤੇ ਅੰਦਰ ਹੀ ਹੈ ਨਾ।
ਕਰ ਲੈਂਦੇ ਆ। ਮੈਂ ਆਪਣਾ ਜਿਹੜਾ ਡਿਊਟੀ ਅਫਸਰ ਆ, ਦੋ ਬੰਦਿਆਂ ਨੂੰ ਅੰਦਰ ਭੇਜ ਕੇ ਚੈੱਕ ਕਰਾ ਲੈਂਦੇ।
ਸਰ, ਉਹ ਪਹਿਲਾਂ ਹੋ ਕੇ ਤੇ ਆਏ ਡਿਊਟੀ ਅਫਸਰ ਤੁਹਾਡੇ ਸਤਪਾਲ ਜੀ ਅੰਦਰ ਹੋ ਕੇ ਆਏ ਆ ਜੀ, ਦੋ ਵਾਰੀ ਹੋ ਕੇ ਆਏ ਆ। ਔਨ ਰਿਕਾਰਡ ਸਾਡੇ ਕੋਲ ਲਾਈਵ ਦੇ ਵਿੱਚ ਪਿਆ ਜੀ।
ਔਨ the spot ਅੰਦਰ ਬਾਹਰੋਂ ਅੰਦਰੋਂ ਬੰਦੇ ਆ ਕੇ ਧਮਕੀ ਦੇਣ ਆ ਰਹੇ ਆ, ਠੀਕ ਹੈ, ਬਾਹਰ ਵੀ ਆਏ ਤੇ ਹਾਲੇ ਵੀ ਪੁਲਿਸ ਪ੍ਰਸ਼ਾਸਨ ਕਹਿ ਰਿਹਾ ਕਿ ਅੰਦਰ ਬੰਦੇ ਚੈੱਕ ਕਰ ਲੈਂਦੇ ਆ, ਜਦ ਕਿ ਪੁਲਿਸ ਦੇ ਸਾਹਮਣੇ ਹੋ ਕੇ ਚਲੇ ਗਏ ਹੋਏ ਆ ਬੰਦੇ।
ਤੁਹਾਡੇ ਸਾਹਮਣੇ ਉਹ ਬੰਦੇ ਇੱਥੇ ਆ ਕੇ ਵੀਡੀਓ ਬਣਾ ਰਹੇ ਆ, ਪਰ ਤੁਹਾਡੇ ਕੋਲ ਪ੍ਰੈਸ਼ਰ ਤਾਂ ਨਹੀਂ ਕੋਈ?
ਨਾ, ਪ੍ਰੈਸ਼ਰ ਦੀ ਕਿਹੜੀ ਗੱਲ, ਤੁਹਾਡੇ ਕੋਲ ਖੜੇ ਆ, ਤੁਹਾਡੇ ਮੇਰੇ ਕੋਲ ਫੋਨ ਹੈ,
ਫਿਰ ਤੁਹਾਡੇ ਸਾਹਮਣੇ ਤਾਂ ਵੀਡੀਓ ਬਣਾ ਰਹੇ ਸੀਗੇ, ਤੁਹਾਡੇ ਸਾਹਮਣੇ ਬੰਦੇ ਬਾਹਰ ਆਏ ਸੀਗੇ।
ਆਪਾਂ ਕਰਦੇ ਆ ਜਿਹੜੀ ਹੈਗੀ ਆ ਤੱਥਾਂ ਦੇ ਆਧਾਰ ਤੇ ਤਫਤੀਸ਼ ਕਰਕੇ
ਸਰ, ਜਦੋਂ ਲਾਈ- ਇੱਕ ਵੀਡੀਓ ਬਣਾਈ ਜਾਂਦੀ ਨਾ, ਉਹ ਧਮਕੀ ਹੁੰਦੀ ਇੱਕ ਤਰ੍ਹਾਂ ਦੀ ਕਿ ਤੁਹਾਡੀ ਵੀਡੀਓ ਬਣਾ ਲਈ ਆਪਾਂ। ਸੋ ਲੱਗਦਾ ਕਿ ਜਿਹੜਾ ਕਿ ਹੁਣ ਥਾਣਾ ਸਾਹਿਬ ਕਾਰਵਾਈ ਕੋਈ ਨਹੀਂ ਕਰ ਰਹੀ, ਖਾਨਾ
ਖਾਨਾ ਪੂਰਤੀ। ਸੋ ਖਾਨਾ ਪੂਰਤੀ ਕੀਤੀ ਜਾ ਰਹੀ ਜੀ ਪੁਲਿਸ ਵੱਲੋਂ।
ਕਰ ਰਹੀ ਹੈ।
ਖਾਨਾ ਪੂਰਤੀ ਕਰਕੇ ਪੁਲਿਸ ਇੱਥੋਂ ਦੀ ਵਾਪਸ ਜਾਂਦੀ ਹੋਈ ਨਜ਼ਰ ਆ ਰਹੀ ਹੈ ਜੀ।
ਕਾਰਵਾਈ ਕਰ ਦੇਂਗੇ, ਸਾਨੂੰ ਸਾਨੂੰ ਕੀ ਹਟਦੇ ਕੰਪਲੇਂਟ ਦੇ ਦਿੱਤੀ, ਉਹ ਮੁਤਾਬਕ ਤੱਥਾਂ ਦੇ ਆਧਾਰ ਤੇ ਕਾਰਵਾਈ ਕਰ ਦੇਂਗੇ।
ਇਹ ਸਰ ਕਦੋਂ ਹੋਣੀ ਕਾਰਵਾਈ? ਹੋ ਹਫ਼ਤੇ ਤੱਕ, ਹਫ਼ਤੇ ਤੱਕ ਹੋ ਜਾਏਗੀ?
ਨਹੀਂ ਨਹੀਂ, ਹੁਣੇ ਹੀ।
ਹੁਣੇ ਹੋ ਜਾਏਗੀ। ਤੇ ਜਿਹੜੇ ਬੰਦੇ ਅੰਦਰ ਆ, ਉਹਨਾਂ ਨੂੰ ਕਦੋਂ ਰਵਾਨਾ ਕੀਤਾ ਜਾਏਗਾ?
ਉਹਨਾਂ ਵੀ ਨਾਲ।
ਸਰ, ਇੱਕ ਛੋਟਾ ਜਿਹਾ ਸਵਾਲ ਹੈ।
ਤੇ ਫਿਰ ਨਾਲ ਹੀ ਸਰ ਕਦੋਂ
ਇਹ ਆਮ ਪੱਤਰਕਾਰ, ਦੇਖੋ, ਆਮ ਜਨਤਾ ਹੀ ਨਹੀਂ ਸੇਫ ਹੈਗੀ, ਪੱਤਰਕਾਰ ਦੇ ਉੱਤੇ ਇਹੋ ਜਿਹੇ ਹਮਲੇ ਹੋ ਰਹੇ ਆ, ਆਮ ਜਨਤਾ ਹੀ ਨਹੀਂ ਸੇਫ ਹੈਗੀ। ਤੁਸੀਂ ਇਸ ਟਾਈਮ ਮੌਜੂਦਾ ਐਸਐਚਓ, ਤੁਹਾਡੇ ਵੱਲੋਂ ਜਾਂ ਤੁਹਾਡੇ ਡਿਊਟੀ ਅਫਸਰ ਵੱਲੋਂ ਇਸ ਟਾਈਮ ਇੱਥੇ ਮੌਕੇ ਤੇ ਹੱਸ ਕੇ ਗੱਲ ਕੀਤੀ ਜਾ ਰਹੀ ਹੈ, ਉਹਨੂੰ ਟਾਲਿਆ ਜਾ ਰਿਹਾ ਹੈ, ਕੰਪਲੇਂਟ ਲੈਣ ਤੋਂ ਬਾਅਦ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ, ਇਹਨੂੰ ਕੀ ਸਮਝਿਆ
ਔਰ ਸ਼ਾਇਦ ਤੁਹਾਡੇ ਵੱਲੋਂ ਵੀ ਹਜੇ ਕੋਈ ਕਾਰਵਾਈ ਕੀਤੀ ਨਹੀਂ ਜਾ ਰਹੀ।
ਜਦੋਂ ਸਾਨੂੰ ਇੰਟੀਮੇਸ਼ਨ ਮਿਲੀ ਆ, ਮੇਰਾ ਤੁਰੰਤ ਡਿਊਟੀ ਅਫਸਰ ਮੌਕੇ ਤੇ ਆ ਗਿਆ। ਮੈਂ ਜਿਹੜਾ ਮੇਰੀ ਮਿਲੇ ਤੇ ਡਿਊਟੀ ਸੀਗੀ, ਮੈਂ ਵੀ ਆਪਣੀ ਫੋਰਸ ਲੈ ਕੇ ਮੌਕੇ ਤੇ ਆ ਗਿਆ।
ਸਰ, ਇੱਕ ਘੰਟੇ ਤੋਂ ਉੱਤੇ ਹੋ ਚੁੱਕਾ ਹੈ।
ਠੀਕ ਹੈ, ਮੇਰੀ ਗੱਲ ਸੁਣੋ ਇੱਕ ਮਿੰਟ। ਜਿਹੜੇ ਮੇਰਾ ਕ- ਰਾਜਨ ਹੈ ਜਿਹੜਾ ਪੱਤਰਕਾਰ ਆ, ਉਹਨੇ ਕੰਪਲੇਂਟ ਦਿੱਤੀ ਆ, ਕੰਪਲੇਂਟ ਜ਼ਰੂਰ ਦਿੱਤੀ ਹੈ, ਪਰ ਨਾਂ ਨਹੀਂ, ਪਰ ਉਹ ਘਰ ਦੱਸ ਰਿਹਾ। ਆਪਾਂ ਘਰ ਦੇ ਅੰਦਰ ਚੈੱਕ ਕਰ ਲੈਂਦੇ ਆ, ਜਿਹੜਾ ਲੜਕਾ ਹੈਗਾ ਜੇ ਹੋਇਆ ਤਾਂ ਰੌਣ ਪਕੜ ਕਾਰਵਾਈ ਕਰ ਦਿੰਦੇ ਆ।
ਸਰ, ਤੁਹਾਡੇ ਸਾਹਮਣੇ ਤਾਂ ਲੜਕੇ ਬਾਹਰ ਆਏ ਸੀਗੇ, ਕੋਈ ਨਹੀਂ ਕਹਿ ਰਹੇ, ਆਪਾਂ ਦੇਖ ਰਹੇ ਹਾਂ।
ਉਹਨਾਂ ਵੱਲੋਂ ਪੱਤਰਕਾਰਾਂ ਦੀ ਵੀ ਵੀਡੀਓ ਬਣਾਈ ਜਾ ਰਹੀ ਹੈ।
ਦਿਖਾ ਦਿੰਦੇ ਆ, ਲੜਕੇ ਬਾਹਰ ਆਏ ਸੀਗੇ, ਵੀਡੀਓ ਬਣਾ ਰਹੇ।
ਉਹਨਾਂ ਵੱਲੋਂ ਪੱਤਰਕਾਰਾਂ ਦੀ ਵੀ ਵੀਡੀਓ ਬਣਾਈ ਜਾ ਰਹੀ ਹੈ ਘਰ ਦੇ ਅੰਦਰੋਂ ਖੜੇ ਹੋ ਕੇ।
ਉਹਦੀ ਜਿਹੜੀ ਕੋ ਬਣਾ ਰਿਹਾ, ਉਹਦੀ ਵੀ ਮੈਂ ਕਾਰਵਾਈ ਕਰ ਦਿਆਂਗਾ। ਹੋਰ ਦੱਸੋ।
ਸਰ, ਉਹ ਹਾਂਜੀ, ਉਹ ਕਾਰਵਾਈ ਹੋਏਗੀ ਉਹ।
ਕਰੋ ਕਾਰਵਾਈ ਕਰੋ।
ਆਪਣੇ ਕਿੱਥੇ ਚਲਾ ਗਿਆ ਸਤਪਾਲ? ਇੱਕ ਵਾਰੀ ਮੈਂ ਤਾਂ ਚੈੱਕ ਕਰ ਲੈਂਦਾ ਕਿਹੜਾ ਹੈਗਾ ਅੰਦਰ, ਚੈੱਕ ਕਰ ਲੈਂਦਾ ਜਾ ਕੇ ਕਿਹੜਾ ਹੈਗਾ, ਜੇ ਹੈਗਾ।
ਸਰ, ਤਿੰਨ ਬੰਦੇ ਆ।
ਬਿਲਕੁਲ, ਤੁਹਾਨੂੰ ਦੱਸ ਦਈਏ।
ਤਿੰਨੇ ਹੀ ਬੰਦੇ ਅੰਦਰ ਹੈ, ਪ੍ਰੈਜ਼ੈਂਟ ਹੈ, ਤਿੰਨ ਬੰਦੇ ਆ।
ਸਰ, ਉਹ ਬੰਦੇ ਕਹਿ ਰਹੇ ਅੰਦਰ ਹੈ ਜੀ ਸਾਰੇ ਹੀ। ਉਹ ਕਹਿੰਦੇ ਬੰਦੇ ਸਾਰੇ ਅੰਦਰ ਹੈ ਜਿਨ੍ਹਾਂ ਨਾਲ ਝਗੜਾ ਹੋਇਆ।
ਬੰਦੇ ਬਾਹਰ।
ਪਰ ਆਪਾਂ ਇੰਨਾ ਮਾਹੌਲ ਦੇਖੋ, ਇਹਦੇ ਨਾਲ ਸ਼ਹਿਰ ਦਾ ਮਾਹੌਲ ਵੀ ਖਰਾਬ ਹੁੰਦਾ, ਆਪਾਂ ਕਿਉਂ ਕਰ ਰਹੇ ਹਾਂ ਐਸਐਚਓ ਸਾਹਿਬ ਇਦਾਂ ਦੀ?
ਚੈੱਕ ਕਰ ਲੈਂਦੇ ਆ।
ਧਮਕੀ ਦੇ ਕੇ ਤੁਹਾਨੂੰ?
ਬਿਲਕੁਲ ਜੀ, ਬਿਲਕੁਲ, ਤੁਹਾਡੇ ਸਾਹਮਣੇ ਹੀ ਬਾਹਰੋਂ ਆ ਰਹੇ ਸੀਗੇ, ਠੀਕ ਹੈ, ਤੁਸੀਂ ਬਾਈਕ ਲੈ ਰਹੇ ਸੀਗੇ, ਤੁਹਾਡੇ ਜਿੱਦਾਂ ਕੈਮਰੇ ਉੱਧਰ ਹੋ ਗਏ, ਉਹ ਸਾਰੇ ਲੇਡੀਜ਼ ਸਾਰੇ ਅੰਦਰ ਲੈ ਗਏ।
ਸਰ, ਆਪਾਂ
ਆਪਾਂ ਟੇਕ ਐਕਸ਼ਨ।
ਪਹਿਲੇ ਤਾਂ
ਐਸਐਚਓ ਸਾਹਿਬ, ਆਪਾਂ ਸ਼ਹਿਰ ਦੇ
ਕਦੋਂ ਤੱਕ ਲਾਉਂਗੇ? ਕੱਲ ਨੂੰ ਵੱਡੀ ਉਹ ਲੜਾਈ ਵਗੈਰਾ ਵੱਧ ਜਾਏਗੀ ਤੇ ਫਿਰ ਉਦੋਂ ਲਾਉਂਗੇ ਤੁਸੀਂ ਟੇਕ?
ਤੁਹਾਡੇ ਇਲਾਕੇ ਦੀ ਸ਼ਾਂਤੀ ਹੈ ਨਹੀਂ ਸਰ।
ਪ੍ਰਸ਼ਾਸਨ ਨੇ ਸਹਿਯੋਗ ਪ੍ਰਵਾਸੀਆਂ ਵੱਲੋਂ ਜਿਹੜਾ ਕੀ ਹੈ ਆਪਸ ਦੇ ਵਿੱਚ ਹਮਲਾ ਕੀਤਾ ਗਿਆ ਔਰ ਪੱਤਰਕਾਰ ਵੱਲੋਂ ਜਿਹੜਾ ਕੀ ਉਹਨਾਂ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ ਗਈ ਔਰ ਉਹਦੇ ਵਿੱਚ ਨਿੱਜੀ ਤੌਰ ਤੇ ਇੱਕ ਤੁਹਾਡੇ ਸਾਹਮਣੇ ਕੀ ਤੱਥ ਆਏ ਨੇ ਤੇ ਤੁਸੀਂ ਕੀ ਕਾਰਵਾਈ ਕੀਤੀ?
ਐਸਐਚਓ ਸਾਹਿਬ।
ਜਿਹੜਾ ਪ੍ਰਵਾਸੀ ਹੈਗੇ ਉਹਨਾਂ ਨੂੰ ਉਹਨਾਂ ਨੇ ਵੀ ਲਾਈ ਲਈ, ਉਹਨਾਂ ਨੂੰ ਵਾਈਟ ਲਾਈ ਲਈ ਉਹਨੇ ਆਪਣੀ ਦੱਸ ਦਿੱਤਾ ਉਹਨਾਂ ਨੇ।
ਨਹੀਂ, ਉਹ ਤਾਂ ਨਵਾਂ ਨਹੀਂ, ਤੁਸੀਂ ਦਿਓ ਨਾ, ਤੁਸੀਂ ਆਪਦਾ ਪ੍ਰਸ਼ਾਸਨ ਦਾ, ਤੁਸੀਂ ਆਪਦਾ ਆਨਸਰ ਦਿਓ ਸਰ।
ਰਮੇਸ਼ ਜੀ।
ਸੁਣੋ ਸਰ, ਤੁਸੀਂ ਆਪਦਾ ਆਨਸਰ ਦਿਓ, ਤੁਸੀਂ ਪ੍ਰਸ਼ਾਸਨ ਦਾ ਪੱਖ ਦਿਓ ਨਾ ਕਿ ਪ੍ਰਸ਼ਾਸਨ ਕੀ ਕਰ ਰਿਹਾ।
ਘਰ ਦੇ ਅੰਦਰ ਜਾ ਰਹੇ ਨੇ ਚੈਕਿੰਗ ਕਰਨ ਲਈ, ਬੰਦਿਆਂ ਨੂੰ ਦੇਖਣ ਲਈ ਜਾ ਰਹੇ ਨੇ।
ਨੰਬਰ ਸੱਤ ਦੇ ਜਿਹੜੇ ਮੁੱਖ ਅਫਸਰ ਨੇ।
ਸੋ ਤਸਵੀਰ
ਹੋਰ ਕਿਹਾ ਜਾ ਰਿਹਾ, ਇੱਕ ਬਾਉਂਸਰ ਹੈ ਇਹਨਾਂ ਦੇ ਵਿੱਚੋਂ ਜਿਹਦੇ ਨਾਲ ਭਿੜਤ ਹੋਈ ਹੈ, ਉਹ ਬਾਉਂਸਰ ਹੈ ਰਣਜੀਤ ਬਾਵੇ ਦਾ, ਉਹਦੇ ਵੱਲੋਂ ਸ਼ਾਇਦ ਪੋਲੀਟੀਕਲ ਪ੍ਰੈਸ਼ਰ ਹੋ ਸਕਦਾ ਹੈ, ਠੀਕ ਹੈ, ਇਹ ਕਿਹਾ ਜਾ ਰਿਹਾ।
ਜਿਹਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ?
ਰਣਜੀਤ, ਇਹਦਾ ਨਾਮ ਨਹੀਂ ਪਤਾ ਭਾਜੀ ਮੈਨੂੰ, ਰਣਜੀਤ ਬਾਵੇ ਦਾ ਬਾਉਂਸਰ ਹੈ।
ਅੱਛਾ, ਕਿਹੜੇ ਸਿੰਗਰ ਦਾ? ਰਣਜੀਤ ਬਾਵੇ ਦਾ ਬਾਉਂਸਰ।
ਭਾਜੀ ਇਹਨਾਂ ਦਾ ਪਤਾ ਮੈਨੂੰ, ਇਹ- ਇਹਨਾਂ ਦਾ ਇੱਕ ਬ੍ਰਦਰ ਮੈਨੂੰ ਜਾਣਦਾ ਹੈ ਜੀ, ਤਾਂ ਕਰਕੇ ਮੈਨੂੰ ਇਹਨਾਂ ਦਾ ਇੰਨਾ ਕੁ ਪਤਾ। ਹਾਂਜੀ ਬਿਲਕੁਲ।
ਸੋ ਇਲਾਕੇ ਵਿੱਚ ਦੇਖੋ ਜੀ, ਪੱਤਰਕਾਰਾਂ ਦੇ ਨਾਲ ਜਿਹੜੇ ਕਾਫੀ ਲੋਕ ਹੋਰ ਵੀ ਇੱਥੇ ਪਹੁੰਚ ਚੁੱਕੇ ਨੇ ਔਰ ਪੁਲਿਸ ਪ੍ਰਸ਼ਾਸਨ ਜਿਹੜੀ ਹੈ ਹੁਣ ਅੰਦਰ ਗਈ ਹੈ ਔਰ ਦੱਸਿਆ ਜਾ ਰਿਹਾ ਜਿਹੜਾ ਝਗੜਾ ਸਾਰਾ। ਭਾਜੀ, ਕੀ ਹੋਇਆ ਕੀ ਅਸਲ ਸੱਚਾਈ ਕੀ ਹੋਈ ਸੀ ਕਹਾ- ਕਹਾਣੀ ਕੀ ਗੱਲਬਾਤ?
ਆਪ ਨਹੀਂ ਪਤਾ, ਮੈਂ ਆਪ ਹੁਣੇ ਆਇਆ ਸੀ
ਨਹੀਂ, ਤੁਸੀਂ ਵੀ ਚਲੋ ਤੁਹਾਡੀ ਇੱਥੇ ਸ਼ਾਪ ਵੀ ਹੈ, ਕੀ ਗੱਲਬਾਤ ਹੋਈ ਥੋੜਾ?
ਨਹੀਂ ਪਤਾ ਹੈਗਾ, ਕਹਿੰਦੇ ਮੈਨੂੰ ਇੰਨਾ ਪਤਾ ਪ੍ਰਵਾਸੀ ਲੜੇ ਆਪਸ ਚ, ਪ੍ਰਵਾਸੀ ਕਰਕੇ ਬਸ ਮਾੜਾ ਕੰਮ ਵੱਧ ਗਿਆ।
ਵੈਸੇ ਕੌਣ ਸੀਗੇ, ਕੋਈ ਪਤਾ ਲੱਗਾ ਇਹਨਾਂ ਬਾਰੇ?
ਨਹੀਂ ਨਹੀਂ ਨਹੀਂ, ਆਪਾਂ ਨੂੰ ਕੋਈ ਨਹੀਂ ਪਤਾ, ਮੈਂ ਘਰ ਘਰ ਜੀ ਘਰੋਂ ਬਾਹਰ।
ਕੀ ਕੀ ਗੱਲ ਕੀ ਹੋਈ ਸੀ, ਤੁਹਾਨੂੰ ਪਤਾ?
ਗੱਲ ਇਹ ਹੋਇਆ ਸੀ, ਰਾਜਨ ਦਾ ਫੋਨ ਆਇਆ।